ਪ੍ਰੋਬਲਮਸ ਕੀ ਨੇ।
ਹੂੰ।
ਉਸ ਤੋਂ ਬਾਅਦ ਪਿੰਡ ਦੀਆਂ ਜਦੋਂ ਅਸੀਂ ਪ੍ਰੋਬਲਮਸ ਦਾ ਪਤਾ ਕਰ ਲਿਆ, ਉਸ ਤੋਂ ਬਾਅਦ ਇਹ ਦੇਖਿਆ ਪਿੰਡ ਦੇ ਵਿੱਚ ਡਿਵੈਲਪਮੈਂਟ ਦੀਆਂ ਪ੍ਰਾਇਓਰਟੀਜ਼ ਕੀ ਨੇ, ਜ਼ਰੂਰਤਾਂ ਕੀ ਨੇ।
ਜ਼ਰੂਰਤਾਂ ਇਹਨਾਂ ਦੀਆਂ ਕੀ ਨੇ? ਹਾਂਜੀ।
ਤੇ ਉਸ ਤੋਂ ਬਾਅਦ ਅਸੀਂ ਇਹ ਦੇਖ ਲਿਆ ਵੀ ਕਿਹੜੀਆਂ ਜ਼ਰੂਰਤਾਂ ਨੂੰ ਸਭ ਤੋਂ ਵੱਧ ਪਹਿਲ ਦੇ ਆਧਾਰ ਤੇ ਪੂਰਾ ਕਰਨਾ ਜ਼ਰੂਰੀ ਆ, ਉਹਦੇ ਲਈ ਫੰਡ ਕਿੰਨੇ ਨੇ ਪਿੰਡ ਦੇ ਕੋਲੇ, ਹੋਰ ਫੰਡ ਉਹਦੇ ਲਈ ਕਿੱਥੋਂ ਆਉਣਗੇ।
ਹੂੰ ਹੂੰ ਹੂੰ।
ਪਰ 1984 ਦੇ ਵਿੱਚ Punjab ਸਰਕਾਰ ਅਤੇ ਕੇਂਦਰ ਸਰਕਾਰ ਨੇ ਇਸ ਨੂੰ ਰਿਕੋਗਨੀਸ਼ਨ ਦਿੱਤੀ। ਇਹਦੇ ਲਈ ਅਸੀਂ ਲੋਕਾਂ ਨੂੰ ਸਮਝਾਉਂਦੇ ਹਾਂ ਕਿ ਵੀ ਦੇਖੋ, ਪਿੰਡ ਦੇ ਵਿੱਚ ਤੇ ਸਾਰੇ ਲੋਕ ਹੀ ਰਹਿੰਦੇ ਨੇ, ਲੋਕਾਂ ਦੇ ਇੱਕੋ ਜਿਹੇ ਵਿਚਾਰ ਨਹੀਂ ਹੋ ਸਕਦੇ, ਅਲੱਗ-ਅਲੱਗ ਪਾਰਟੀਆਂ ਨੇ, ਅਲੱਗ-ਅਲੱਗ ਵਿਚਾਰਾਂ ਦੇ ਲੋਕ ਇੱਥੇ ਨੇ, ਅਲੱਗ-ਅਲੱਗ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਅਲੱਗ-ਅਲੱਗ ਆਰਥਿਕਤਾ ਦੇ ਲੋਕ ਇੱਥੇ ਰਹਿੰਦੇ ਨੇ। ਪਰ ਜੋ ਪਿੰਡ ਦੇ ਵਿੱਚ ਰਹਿੰਦਾ, ਉਰੇ ਦਾ ਜੋ ਡਿਵੈਲਪਮੈਂਟ ਹੋਏਗੀ, ਕੋਈ ਚੰਗੀ ਚੀਜ਼ ਹੋਏਗੀ ਤਾਂ ਉਹਦਾ ਫਾਇਦਾ ਸਭ ਨੂੰ ਹੋਏਗਾ। ਉਹਦੇ ਵਿੱਚ ਨਾ ਰਾਜਨੀਤੀ ਨੇ ਕੰਮ ਕਰਨਾ ਨਾ। ਭਾਰਤ ਸਰਕਾਰ ਦੀ ਇੱਕ ਸਕੀਮ ਸੀ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ, ਉਹਦੇ ਲਈ ਚੁਣਿਆ, ਉਹ ਅਜੇ ਵੀ ਚੱਲਦੀ ਹੈ, ਉਹਦੇ ਲਈ ਚੁਣਿਆ ਗਿਆ ਸੀ।
ਅੱਛਾ ਜੀ, ਉਹ ਅਜੇ ਵੀ ਚੱਲਦੀ ਹੈ ਆਦਰਸ਼ ਗ੍ਰਾਮ ਯੋਜਨਾ ਤੇ?
ਉਹਦੇ ਲਈ ਅਸੀਂ ਕਰੀਬ 60 ਪਿੰਡਾਂ ਦੀਆਂ ਜਿਹੜੀਆਂ ਸਰਕਾਰ ਨੂੰ ਪਲਾਨਸ ਬਣਾ ਕੇ ਦਿੱਤੀਆਂ। ਉਹ ਸਕੀਮ ਇਹ ਸੀ ਵੀ ਜਿੱਥੇ 50% ਤੋਂ ਵੱਧ ਸਾਡੀ ਦਲਿਤ ਪਾਪੂਲੇਸ਼ਨ ਹੈ, ਦਲਿਤ ਲੋਕ ਰਹਿੰਦੇ ਨੇ ਪਿੰਡ ਦੇ ਵਿੱਚ, ਉਹਨਾਂ ਪਿੰਡਾਂ ਲਈ ਸੀ ਸਕੀਮ।
ਹੂੰ ਹੂੰ। ਅੱਛਾ ਜੀ।
ਉਹਦੇ ਲਈ ਕੀ ਸੀ, Punjab ਗੌਰਮੈਂਟ 20 ਲੱਖ ਰੁਪਈਆ ਦਿੰਦੀ ਸੀ, ਕੇਂਦਰ ਸਰਕਾਰ 20 ਲੱਖ ਰੁਪਈਆ ਦਿੰਦੀ ਸੀ ਤੇ ਉਸ ਪਿੰਡ ਨੂੰ 40 ਲੱਖ ਰੁਪਈਆ ਮਿਲਦਾ ਸੀ। ਜਿਹੜੇ ਜਿਹੜੇ ਪ੍ਰੋਜੈਕਟ ਅਸੀਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਦਿੰਦੇ ਸੀ, ਆਪਣੇ ਕੋਲੇ ਰੱਖ ਲੈਂਦੇ ਨੇ, ਉੱਥੇ ਇੱਕ ਅਲਮੀਰਾ 'ਚ ਪਈਆਂ ਰਹਿਣਗੀਆਂ ਕਿਤਾਬਾਂ। ਐਨਕਰੇਜ ਨਹੀਂ ਕੀਤਾ ਜਾਂਦਾ ਬੱਚਿਆਂ ਨੂੰ ਕਿਤਾਬਾਂ ਉਸ ਰੂਪ 'ਚ ਪੜ੍ਹਨ ਦੇ ਲਈ, ਤੇ ਮਾਂ-ਬਾਪਾਂ ਦਾ ਵੀ ਕੋਈ ਇੰਨਾ ਜ਼ਿਆਦਾ ਜ਼ੋਰ ਨਹੀਂ ਹੁੰਦਾ, ਉਹਨਾਂ ਦਾ ਵੀ ਸਿਲੇਬਸ ਵਾਲੀਆਂ ਕਿਤਾਬਾਂ ਵੱਧ ਤੋਂ ਵੱਧ ਨੰਬਰ ਲੈਣ ਤੇ ਹੀ ਜ਼ੋਰ ਹੁੰਦਾ।
ਤੁਸੀਂ ਫਾਊਂਡੇਸ਼ਨ ਜਿਹੜੀ ਤੁਸੀਂ ਕਹਿੰਦੇ ਹੋ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ, ਇਹ ਹੁਣ ਐਕਟਿਵਲੀ ਕੰਮ ਕਰਦੀ ਹੈ Punjab 'ਚ? ਤੇ ਜੇ ਕਰਦੀ ਹੈ ਤੇ ਇਹਨਾਂ ਦਾ ਕਿੱਥੇ ਯੂਨਿਟ ਹੈ? ਕੋਈ ਐਨਜੀਓ ਕਹਿ ਰਹੇ ਹੋ?
ਇਹ ਐਕਟਿਵਲੀ ਕੰਮ ਕਰਦੀ ਹੈ Punjab ਦੇ ਵਿੱਚ, ਤੇ ਇਹਨਾਂ ਦਾ ਆਫਿਸ ਹੈ ਚੰਡੀਗੜ੍ਹ ਦੇ ਕੋਲੇ ਇੱਕ ਪਿੰਡ ਹੈ, ਮੈਂ ਉਹ ਪਿੰਡ ਦਾ ਨਾਮ ਭੁੱਲ ਰਿਹਾ, ਉੱਥੇ ਇਹਨਾਂ ਦਾ ਆਫਿਸ।
ਹਾਂ ਹਾਂ ਹਾਂ, ਉਹ ਗੂਗਲ ਕੀਤਾ ਪਤਾ ਲੱਗ ਜਾਏਗਾ।
ਹਾਂ, ਨਾਰੰਗ, ਉਹ ਉੱਥੇ ਇੱਕ ਜਗ੍ਹਾ ਹੈਗੀ, ਉੱਥੇ ਇਹਨਾਂ ਦਾ ਆਫਿਸ ਹੈ।
ਹਾਂਜੀ। ਹੂੰ ਹੂੰ।
ਤੇ ਪਹਿਲਾਂ ਇਹਨਾਂ ਦਾ ਆਫਿਸ ਚੰਡੀਗੜ੍ਹ 2 ਸੈਕਟਰ ਸੀਗਾ, ਪਰ ਹੁਣ ਉੱਥੇ ਨਹੀਂ ਹੈਗਾ। ਤੇ ਬਾਅਦ ਦੇ ਵਿੱਚ ਇਹ ਜਿਹੜੀ ਆਰਗੇਨਾਈਜੇਸ਼ਨ ਹੈ, ਡਾਕਟਰ ਗੁਰਦੇਵ ਸਿੰਘ ਗਿੱਲ ਨੇ ਆਪਣੀ ਬਣਾ ਲਈ, ਤੇ ਫਿਰ ਰਘਵੀਰ ਵਾਸੀ ਇਸ ਆਰਗੇਨਾਈਜੇਸ਼ਨ ਦੇ ਕਰਤਾ ਧਰਤਾ ਰਹਿ ਗਏ,
ਅੱਛਾ, ਦੋ ਅਲੱਗ-ਅਲੱਗ ਹੋ ਗਈਆਂ।
ਉਹ ਅਲੱਗ-ਅਲੱਗ ਹੋ ਗਏ। ਤੁਹਾਨੂੰ ਪਤਾ ਹੀ ਆ Punjab ਦੇ ਵਿੱਚ ਜਦੋਂ ਵੀ ਕੋਈ ਚੀਜ਼ ਅੱਗੇ ਵਧਣੀ ਸ਼ੁਰੂ ਹੁੰਦੀ ਆ, ਫਿਰ ਉਹ ਬਾਈਫਰਕੇਟ ਹੋ ਜਾਂਦੀ ਆ।
ਹੂੰ ਹੂੰ।
ਤੇ ਹੁਣ ਮੈਂ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਨਾਲ ਜੁੜਿਆ ਹੋਇਆ।
ਫਾਰਮਲ ਤੌਰ ਤੇ, ਪਰ ਮੈਂ ਉਹਨਾਂ ਤੋਂ ਕੋਈ ਤਨਖਾਹ ਜਾਂ ਇਸ ਕਿਸਮ ਦਾ ਕੁਝ ਨਹੀਂ ਲੈਂਦਾ। ਮੈਂ ਵਲੰਟੀਅਰੀ ਪੱਧਰ ਤੇ, ਕਿਉਂਕਿ ਮੈਨੂੰ ਪਿੰਡਾਂ ਦੇ ਨਾਲ ਪਿਆਰ ਹੈ ਤੇ ਮੈਂ ਚਾਹੁੰਦਾ ਸਾਡੇ ਜਿਹੜੇ ਪਿੰਡ ਨੇ ਸਾਫ਼ ਸੁਥਰੇ ਤੇ ਸੋਹਣੇ ਬਣਨ, ਤਾਂ ਕਿ ਲੋਕਾਂ ਦਾ ਰਹਿਣ ਉੱਥੇ ਸੌਖਾ ਹੋ ਸਕੇ।
ਬਿਲਕੁਲ ਠੀਕ। ਅੱਛਾ, ਮੈਂ ਇੱਕ ਸਕੀਮ ਬਾਰੇ ਤੇ ਗਵਰਨਮੈਂਟ ਦੀ ਅਸੀਂ ਬੜੇ ਚਿਰ ਤੋਂ ਸੁਣਦੇ ਹਾਂ ਕਿ Punjab ਗਵਰਨਮੈਂਟ ਦੀ ਇੱਕ ਸਕੀਮ ਹੈਗੀ ਆ ਕਿ ਕੋਈ ਵੀ ਵਿਅਕਤੀ ਆਪਣੇ ਪਿੰਡ ਲਈ ਭਾਵੇਂ ਪਿੰਡੋਂ ਇਕੱਠੇ ਕਰੇ ਜਾਂ ਕੋਈ NRI ਪਿੰਡ ਲਈ ਪੈਸੇ ਜਿੰਨੇ ਵੀ ਦਵੇ, ਓਨੇ ਪੈਸੇ ਪਾ ਕੇ ਪ੍ਰੋਜੈਕਟ ਕਰਦੀ ਆ। ਕੀ ਉਹਦੇ ਲਈ ਮਤਲਬ ਤੁਹਾਡੀਆਂ ਇਹਨਾਂ ਸੰਸਥਾਵਾਂ ਦੀ ਲੋੜ ਪੈਂਦੀ ਹੈ ਜਾਂ ਸਿੱਧੇ ਵੀ ਇਦਾਂ ਦਾ ਕੁਝ ਕੰਮ ਹੋ ਸਕਦਾ?
ਉਹਦੇ ਲਈ ਇਹ ਹੁੰਦਾ ਵੀ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨੂੰ ਨਾ ਤੇ ਇੰਨੀ ਜਾਣਕਾਰੀ ਹੁੰਦੀ ਆ ਤੇ ਨਾ ਹੀ ਉਹ ਆਪ ਮਤਲਬ ਕਿ ਉਸ ਰੂਪ ਦੇ ਵਿੱਚ ਸਮੁੱਚਤਾ ਦੇ ਵਿੱਚ ਸੋਚ ਵਿਚਾਰ ਸਕਦੇ ਨੇ। ਇਸ ਲਈ ਜਿਹੜਾ ਹੈ, ਕਿਉਂਕਿ ਪ੍ਰੋਜੈਕਟ ਬਣਾਉਣਾ ਹੁੰਦਾ ਗਵਰਨਮੈਂਟ ਨੂੰ, ਜਦੋਂ ਪ੍ਰੋਜੈਕਟ ਸਬਮਿਟ ਕਰਨਾ, ਉਹਦੇ ਲਈ ਟੈਕਨੀਕਲ ਨੋ how ਵੀ ਚਾਹੀਦਾ ਹੁੰਦਾ। ਮੰਨ ਲਓ ਅਸੀਂ ਸੀਵਰੇਜ ਪਾਉਣਾ, ਉਹਦੇ ਲਈ ਸੀਵਰੇਜ ਦਾ ਲਈ ਪਹਿਲਾਂ ਸਰਵੇ ਕਰਨਾ ਪਊਗਾ, ਫਿਰ ਉਹਦੀ ਪਲਾਨ ਬਣਾਉਣੀ ਪਊਗੀ ਸਾਰਾ ਪੇਪਰ ਦੇ ਉੱਤੇ, ਤਾਂ ਕਿ ਉਹਨੂੰ ਧਰਤੀ ਦੇ ਉੱਤੇ ਇੰਪਲੀਮੈਂਟ ਕੀਤਾ ਜਾ ਸਕੇ। ਇਸ ਦੇ ਲਈ ਫਿਰ ਟੈਕਨੀਕਲ ਨੋ how ਦੀ ਜ਼ਰੂਰਤ ਪੈਂਦੀ ਆ। ਉਸ ਦੇ ਲਈ ਜਿਹੜੀ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਹੈ, ਇੱਕ ਨੋਮੀਨਲ ਫੀਸ ਦੇ ਉੱਤੇ, ਜਿਹੜੀ ਕਿ no profit no loss basis ਤੇ ਕੰਮ ਕਰਦੀ ਹੈ। ਇਹ ਪੈਸਾ ਕਮਾਉਣ ਲਈ ਨਹੀਂ ਕੰਮ ਕਰਦੀ ਇਹ, ਕਿਉਂਕਿ ਹਰ ਚੀਜ਼ ਦੀ ਕਾਸਟ ਹੁੰਦੀ ਹੈ, ਇਸ ਕਰਕੇ ਥੋੜੇ ਬਹੁਤੇ ਤਾਂ ਪੈਸੇ ਚਾਹੀਦੇ ਹੁੰਦੇ ਨੇ। ਓਨੀ ਕੁ ਫੀਸ ਲੈਂਦੀ ਆ ਤੇ ਪ੍ਰੋਜੈਕਟ ਦੇ ਵਿੱਚੋਂ ਉਹ ਪ੍ਰੋਜੈਕਟ 'ਚ ਇਨਕਲੂਡਡ ਹੁੰਦੀ ਆ ਫੀਸ, ਤੇ ਉਹ ਫਿਰ ਇਹ ਪ੍ਰੋਜੈਕਟ ਬਣਾ ਕੇ ਦਿੰਦੀ ਆ ਉਹਨਾਂ ਨੂੰ ਤੇ ਗਵਰਨਮੈਂਟ ਤੋਂ ਅਪਰੂਵ ਕਰਵਾ ਕੇ ਪਿੰਡ ਵਾਲਿਆਂ ਨਾਲ ਮਿਲ ਕੇ, ਕਿਉਂਕਿ ਪਿੰਡ ਦੀ ਇੱਕ ਕਮੇਟੀ ਹੁੰਦੀ ਆ, ਉਹ ਡਿਸਕਸ ਕਰਕੇ ਇਸ ਪ੍ਰੋਜੈਕਟ ਨੂੰ ਅਪਰੂਵ ਕਰਦੀ ਆ with the approval of the government. Deputy commissioner ਜਿਹੜਾ ਉਸ ਡਿਸਟ੍ਰਿਕਟ ਦਾ ਹੁੰਦਾ, ਜਿਸ ਜਿਸ ਡਿਸਟ੍ਰਿਕਟ 'ਚੋਂ ਪਿੰਡ ਫਾਲ ਕਰਦਾ, ਉਹਦੀ ਅਪਰੂਵਲ ਨਾਲ ਫਿਰ ਜਿਹੜੀ ਵਿਲੇਜ ਡਿਵੈਲਪਮੈਂਟ ਸਕੀਮ ਹੈ, NRI scheme 1, ਉਹਦੇ ਵਿੱਚ ਇਹਨੂੰ ਸਬਮਿਟ ਕੀਤਾ ਜਾਂਦਾ NRI department ਨੂੰ। NRI department ਉਹਦੀ ਘੋਖ ਪੜਤਾਲ ਕਰਕੇ ਜੋ ਉਹਦੇ ਵਿੱਚ ਕੋਈ ਪ੍ਰਸ਼ਨ ਹੁੰਦੇ ਨੇ ਜਾਂ ਕੋਈ ਸ਼ੱਕ ਸ਼ੁਬੇ ਹੁੰਦੇ ਨੇ, ਉਹਨਾਂ ਨੂੰ ਦੂਰ ਕਰਦਿਆਂ ਹੋਇਆ ਉਹ ਪ੍ਰੋਜੈਕਟ ਜਿਹੜੀ ਸਟੇਟ ਲੈਵਲ ਤੇ ਇੱਕ ਕਮੇਟੀ ਬਣੀ ਆ, ਪੰਡ ਰਿਕਡ ਕਮੇਟੀ ਉਸ ਨੂੰ ਕਹਿੰਦੇ ਨੇ, ਉਹਦੀ ਅਪਰੂਵਲ ਦੇ ਨਾਲ, ਜਿਹਦਾ ਚੀਫ ਸੈਕਟਰੀ ਚੇਅਰਮੈਨ ਹੁੰਦਾ, ਉਹ ਤੋਂ ਅਪਰੂਵ ਕਰਨ ਤੋਂ ਬਾਅਦ ਫਿਰ ਉਹ ਡਿਸਟ੍ਰਿਕਟ ਨੂੰ ਵਾਪਸ, ਡਿਪਟੀ ਕਮਿਸ਼ਨਰ ਨੂੰ ਵਾਪਸ ਚਲੀ ਜਾਂਦੀ ਆ ਤੇ ਡਿਪਟੀ ਕਮਿਸ਼ਨਰ ਉਹਨੂੰ ਫਿਰ ਪਿੰਡ ਦੀ ਜਿਹੜੀ ਡਿਸਟ੍ਰਿਕਟ ਨਾਲ ਮਿਲ ਕੇ ਕਮੇਟੀ ਬਣੀ ਹੁੰਦੀ ਆ, ਉਹਦੇ ਨਾਲ ਸ਼ੇਅਰ ਕਰਕੇ ਉਹਨੂੰ ਅਪਰੂਵਲ ਕਰ ਦਿੰਦਾ। ਫਿਰ ਉਹ ਫਾਈਨਲ ਅਪਰੂਵਲ ਲਈ ਗਵਰਨਮੈਂਟ ਕੋਲੇ ਵਾਪਸ ਆਉਂਦੀ ਆ ਤੇ ਫਿਰ ਉਹ ਡਿਪਟੀ ਕਮਿਸ਼ਨਰ ਨੂੰ ਡਾਇਰੈਕਟ ਕਰ ਦਿੰਦੇ ਨੇ ਕਿ ਤੁਸੀਂ ਹੁਣ ਇਹਨਾਂ ਨੂੰ ਗੋ ਅਹੈਡ ਜਾਣ ਲਈ ਲੈਟਰ ਇਸ਼ੂ ਕਰ ਦਿਓ।
ਤੇ ਇਹ ਕਾਫੀ ਟੀਡੀਅਸ ਲੱਗਦਾ ਪ੍ਰੋਸੀਜਰ ਜਦੋਂ ਕਿ
ਪ੍ਰੋਸੀਜਰ ਤੇ ਇਸੇ ਕਰਕੇ
ਜਿਹੜਾ ਇੱਕ ਪਿੰਡ ਨੇ ਪ੍ਰੋਜੈਕਟ ਬਣਾਇਆ ਤੇ ਇਹਦਾ ਮਤਲਬ ਸਾਲੋਂ ਸਾਲ ਲੱਗ ਜਾਂਦੇ ਹੋਣਗੇ ਉਹਨੂੰ ਅਪਰੂਵਲ ਲੈਂਦੇ।
ਕਈ ਵਾਰ ਇਸ ਤਰ੍ਹਾਂ ਵੀ ਲੱਗਦਾ ਤੇ ਕਈ ਵਾਰ ਜਲਦੀ ਵੀ ਹੋ ਜਾਂਦਾ, ਪਰ ਇਹ ਡਿਪੈਂਡ ਕਰਦਾ ਵੀ ਪਿੰਡ ਦੇ ਲੋਕ ਕਿੰਨੇ ਐਕਟਿਵ ਨੇ, ਉਹ ਕਿੰਨੇ ਕੁ ਇਨਫਲੂਐਂਸ਼ੀਅਲ ਨੇ। ਇਹ ਬੜਾ ਮਤਲਬ ਕਿ ਗੱਲ ਹੈਗੀ, ਕਿਉਂਕਿ ਜਿਹੜਾ ਸਾਡਾ ਸਰਕਾਰੀ ਸਰਕਾਰ ਤੰਤਰ ਹੈ, ਪ੍ਰਸ਼ਾਸਨ ਹੈ, ਉਹਦੇ ਵਿੱਚ ਅਕਾਊਂਟੇਬਿਲਿਟੀ ਨਹੀਂ ਹੈ ਕਿਸੇ ਦੀ ਕਿ ਇਹ 15 ਦਿਨਾਂ 'ਚ ਹੀ ਕਰਨਾ, ਇਹ 10 ਦਿਨਾਂ ਦੇ ਵਿੱਚ ਹੀ ਕਰਨਾ।
ਤੰਤਰ ਹੈ ਜਿਹੜਾ। ਹੂੰ ਹੂੰ
ਤੇ ਉਹਦੇ ਲਈ ਬਹੁਤ ਜ਼ਿਆਦਾ ਮਤਲਬ ਕਿ ਪ੍ਰੈਸ਼ਰ ਤੇ ਹੋਰ ਸਿਫਾਰਸ਼ਾਂ ਇਸਤੇਮਾਲ ਕਰਨੀਆਂ ਪੈਂਦੀਆਂ ਨੇ।
ਅੱਛਾ ਡਾਕਟਰ ਸਾਹਿਬ, ਇੱਕ ਜਿਹੜੀ
ਇਹੀ ਸਭ ਤੋਂ ਵੱਡੀ ਸਮੱਸਿਆ ਇਹਦੇ ਵਿੱਚ।
ਇੱਕ ਸਮੱਸਿਆ, ਚਲੋ ਇਹਦੀ ਸਮੱਸਿਆ ਅੱਗੇ ਕੰਮ ਕਰਨ ਵਾਲਿਆਂ ਦੀ ਹੁੰਦੀ ਹੈ ਨਾ, ਮੈਨੂੰ ਐ ਲੱਗਦਾ ਕਿ ਜਿੱਦਾਂ ਇਹਨਾਂ ਸੰਸਥਾਵਾਂ ਬਾਰੇ ਮੈਂ ਆਪਣੇ ਪਿੰਡ 'ਚ ਥੋੜਾ ਐਕਟਿਵਲੀ ਸੀ ਕੰਮ ਕਰਦੇ ਸੀ, ਟਰਸਟ ਚਲਾਉਂਦੇ ਸੀ, ਤੇ ਉਹਦੇ ਬਾਵਜੂਦ ਵੀ ਸਾਨੂੰ ਨਹੀਂ ਸੀ ਪਤਾ। ਸਾਨੂੰ ਕਿਸੇ, ਮੈਨੂੰ ਗੁਰਮੀਤ ਪਲਾਈ ਹੀਰਾ ਕੋ ਪਤਾ ਲੱਗਿਆ ਕਿ ਕਪਾੜ ਨਾਂ ਦੀ ਇੱਕ ਸੰਸਥਾ ਆ ਜਿਹੜੀ ਮੇਰੇ ਖਿਆਲ ਹੁਣ ਤੇ ਬੰਦ ਹੋ ਗਈ ਕਹਿੰਦੇ ਆ ਉਹ, ਤੇ ਉਹ ਕੁਝ ਪ੍ਰੋਜੈਕਟ ਕਰਦੀ ਆ, ਉਹ ਵੀ ਇਸੇ ਤਰ੍ਹਾਂ ਦੀ ਸੰਸਥਾ ਸੀ ਸ਼ਾਇਦ।
ਹਾਂ ਹਾਂ, ਕਪਾਟ ਨਾਂ ਦੀ। ਹਾਂਜੀ ਹਾਂਜੀ।
ਤੇ ਨਾਰਥ ਇੰਡੀਆ ਚੋਂ ਕੋਈ ਐਪਲੀਕੇਸ਼ਨ ਨਹੀਂ ਸੀ ਜਾਂਦੀ, ਹਾਲੀ ਚੰਡੀਗੜ੍ਹ ਉਹਦਾ ਆਫਿਸ ਵੀ ਹੈਗਾ ਸੀਗਾ।
ਹੂੰ ਹੂੰ
ਉਹ ਕਹਿੰਦੇ ਸਾਰੇ ਦੇ ਸਾਰੇ ਪ੍ਰੋਜੈਕਟ ਉਹ ਸਾਊਥ ਵਾਲੇ ਲੈ ਜਾਂਦੇ ਸੀ।
ਹੂੰ ਹੂੰ।
ਤੇ ਇਦਾਂ ਦੀ ਇਹਨਾਂ ਸੰਸਥਾਵਾਂ ਦੀ ਜਾਣਕਾਰੀ ਜਿਹੜੀ ਆ ਉਹ ਲੋਕਾਂ ਤੱਕ ਕਿਉਂ ਨਹੀਂ ਪਹੁੰਚਦੀ? ਜੇ ਜਿੱਦਾਂ ਤੁਹਾਡੀ ਸੰਸਥਾ ਹੀ ਆ, ਜੇ ਤੁਸੀਂ ਕਹਿੰਦੇ ਵੀ 2% ਲੈਂਦੇ ਆ ਵਿੱਚੋਂ ਖਰਚਾ ਉਹ ਚ ਕਰ ਲਈ, ਉਹਦੇ ਲਈ ਕੋਈ ਐਡਵਰਟਾਈਜ਼ਮੈਂਟ ਦਾ ਜਾਂ ਪਿੰਡਾਂ 'ਚ ਪਹੁੰਚ ਕਰਨ ਦਾ, ਕੋਈ ਟੀਵੀ ਤੇ ਇਸ਼ਤਿਹਾਰ ਦਾ ਕਦੀ ਕੋਈ ਸੁਣਿਆ ਨਹੀਂ ਮੈਂ। ਇਹ ਕਿੱਦਾਂ ਪਹੁੰਚ ਕਰਦੇ, ਫਿਰ ਲੋਕਾਂ ਨੂੰ ਕਿੱਦਾਂ ਪਤਾ ਲੱਗੇ?
ਇਹ ਦੇਖੋ, ਜਿਹੜੀਆਂ ਸੰਸਥਾਵਾਂ ਨੇ ਉਹਨਾਂ ਦੀ ਵੀ ਮਤਲਬ ਕਿ ਅਣਗਹਿਲੀ ਹੈ, ਸਮੱਸਿਆ ਕਹਿ ਲਓ ਤੁਸੀਂ, ਜਾਂ ਲੋਕਾਂ ਦੀ ਵੀ ਹੈ, ਲੋਕ ਵੀ ਜਾਣਕਾਰੀ ਪ੍ਰਾਪਤ ਨਹੀਂ ਕਰਨਾ ਚਾਹੁੰਦੇ। ਹੁਣ ਇਹਨਾਂ ਨੂੰ ਮੇਰੇ ਕਹਿਣ ਤੇ ਵੈਬਸਾਈਟ ਇਹਨਾਂ ਨੇ ਬਣਾਈ ਹੈ, ਜਿਹੜੀ ਕਿ ਵੈਬਸਾਈਟ ਨਹੀਂ, ਕ੍ਰਿਡ ਨੇ ਨਹੀਂ,
ਕ੍ਰੈਡ ਨੇ, VLIF ਨੇ।
VLIF ਨੇ ਉਹਦੀ ਵੈਬਸਾਈਟ ਹੈ, ਉਸ ਤੇ ਬੰਦੇ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ। ਪਰ ਕਿਉਂਕਿ ਸਾਡੇ ਲੋਕ ਇੰਨੀ ਘੋਖ ਪੜਤਾਲ ਨਹੀਂ ਕਰਦੇ, ਪਿੰਡਾਂ ਦੀ ਡਿਵੈਲਪਮੈਂਟ ਦੇ ਵਿੱਚ ਇੰਨਾ ਜ਼ਿਆਦਾ ਉਹਨਾਂ ਦਾ ਇੰਟਰਸਟ ਨਹੀਂ ਹੈ, ਤੇ ਉਹ ਜੇ ਇੰਟਰਸਟ ਹੋਏਗਾ ਤਾਂ ਹੀ ਘੋਖ ਪੜਤਾਲ ਕਰਨਗੇ, ਫਿਰ ਥੋੜ੍ਹਾ ਬਹੁਤਾ ਪਤਾ ਚੱਲ ਸਕਦਾ। ਪਰ ਕਿਉਂਕਿ ਹੁਣ ਸੰਸਥਾ ਇੱਕ ਹੈ ਜਾਂ ਇੱਕ ਦੋ ਸੰਸਥਾਵਾਂ ਹੈਗੀਆਂ ਨੇ ਜਿਹੜੀਆਂ ਕੰਮ ਕਰਦੀਆਂ ਨੇ, ਇਹ ਵੀ ਇੱਕ ਸਮੱਸਿਆ। ਜੇ ਜਾਲ ਵਿਛਿਆ ਹੋਵੇ ਫਿਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ, ਕਿਉਂਕਿ ਸਾਡਾ ਜਿਹੜਾ ਤੰਤਰ ਹੈ ਸਰਕਾਰੀ ਤੰਤਰ ਦੇ ਵਿੱਚ ਜਿਹੜਾ ਬਲਾਕ ਡਿਵੈਲਪਮੈਂਟ ਆਫੀਸਰ ਹੈ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ, ਉਹ ਇੱਕ ਨੋਡਲ ਆਫਿਸ ਹੈ। ਉਹ ਇਹ ਗੱਲ ਅੱਗੇ ਵਧਣ ਹੀ ਨਹੀਂ ਦਿੰਦੇ, ਕਿਉਂਕਿ ਸਾਡੇ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਹੈ, ਉਹਨਾਂ ਲਈ ਪਿੰਡਾਂ ਦੀ ਡਿਵੈਲਪਮੈਂਟ ਦੇ ਲਈ ਐਜ਼ ਸੱਚ ਕੋਈ ਨਾ ਤਾਂ ਪਲੈਨਿੰਗ ਤੰਤਰ ਹੈ, ਨਾ ਪਲਾਨ ਪੱਧਰ ਤੇ ਪਿੰਡਾਂ ਨੂੰ ਡਿਵੈਲਪ ਕਰਨ ਦਾ ਵਿਜ਼ਨ ਹੈ, ਤੇ ਜੇ ਵਿਜ਼ਨ ਵੀ ਹੋਵੇ ਤਾਂ ਉਹ ਮਤਲਬ ਕਿ ਕੋਈ ਉਹਨੂੰ ਇੰਪਲੀਮੈਂਟ ਨਹੀਂ ਗਰਾਊਂਡ ਲੈਵਲ।
ਵਿਜ਼ਨ ਨਹੀਂ ਉਹਨਾਂ ਕੋਲ। ਨਹੀਂ, ਪਰ ਉਹ ਡਿਪਾਰਟਮੈਂਟ ਬਣੇ ਕਾਹਦੇ ਲਈ ਹੈ ਜੇ ਉਹ ਤਾਂ ਜਿਹੜੀਆਂ ਸੰਸਥਾਵਾਂ ਇਹ ਕੰਮ ਕਰਦੀਆਂ ਉਹਨਾਂ ਦੀ ਜਾਣਕਾਰੀ ਕਲੈਕਟ ਕਰਕੇ ਵੀ ਲੋਕਾਂ ਤੱਕ ਨਹੀਂ ਪਹੁੰਚਾਉਂਦੇ, ਆਪ ਤੇ ਕੰਮ ਕਰਨਾ ਦੂਰ ਰਿਹਾ, ਫਿਰ ਉਹ ਡਿਪਾਰਟਮੈਂਟ ਕਾਹਦੇ, BDO ਕਰਦੇ ਕੀ ਨੇ?
BDO ਤਾਂ ਜਿਹੜਾ ਹੈ ਸਰਕਾਰ ਦੀਆਂ ਜੋ ਗ੍ਰਾਂਟਾਂ ਆਉਂਦੀਆਂ ਨੇ ਉਹਨਾਂ ਦਾ ਜਮ੍ਹਾਂ ਖਰਚ ਕਰਦੇ ਨੇ ਤੇ ਉਹਨਾਂ ਨੂੰ ਹੀ ਵੰਡਣ ਲਈ ਜਿਹੜੀ ਇਹਦੀ ਵੀ ਪਿੰਡਾਂ ਦੀ ਜਿਹੜੀ ਪਲਾਨ ਉਹ ਕਹਿੰਦੇ ਨੇ ਸਾਡੇ ਕੋਲੇ ਹੈ, ਉਹ ਵੀ ਸਿਰਫ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਨੇ ਸੈਂਟਰ ਗੌਰਮੈਂਟ ਤੋਂ ਜਾਂ ਮਾੜੀਆਂ ਮੋਟੀਆਂ Punjab ਗੌਰਮੈਂਟ ਦੀਆਂ ਹੁੰਦੀਆਂ, ਉਹਨਾਂ ਨੂੰ ਵੰਡਣ ਦੇ ਲਈ ਬਸ ਉਹਨਾਂ ਦੀ ਪਲਾਨ ਹੈ ਵੀ ਇਹ ਪਿੰਡ ਆਪਸ ਵਿੱਚ ਵੀ ਜੀ ਵੰਡਦੇ ਨੇ।
ਹਾਂ, ਆਪੋ ਚ ਵੰਡਣ ਲਈ ਜਾਂ ਲੋਕਾਂ 'ਚ ਵੰਡਣ?
ਇੱਕ ਤੰਤਰ ਆ ਨਾ, ਸੈਕਟਰੀ ਹੈ, ਸਰਪੰਚ ਹੈ ਤੇ BDO ਆ ਜਾਂ DDPO ਜਾਂ ਹੋਰ ਪ੍ਰਭੂ ਜਿਹੜੇ ਉੱਪਰ ਹੈਗੇ ਨੇ, ਉਹ ਇਹਨਾਂ ਦੇ ਵਿੱਚ ਇੱਕ ਸਿਸਟਮ ਬਣਿਆ, ਉੱਥੇ ਕੋਈ ਪ੍ਰੋਬਲਮ ਨਹੀਂ, ਉੱਥੇ ਕੋਈ ਬੇਈਮਾਨੀ ਨਹੀਂ ਹੈ।
ਹਾਂ
ਬੇਈਮਾਨੀ ਉਸ ਪੱਧਰ ਤੇ ਜਦੋਂ ਪਿੰਡ ਦੀ ਡਿਵੈਲਪਮੈਂਟ ਕਰਨੀ ਹੋਵੇ, ਜੇ ਪਲਾਨਡ ਤਰੀਕੇ ਨਾਲ ਪਿੰਡ ਦੀ ਡਿਵੈਲਪਮੈਂਟ ਕੀਤੀ ਜਾਵੇ, ਸਾਨੂੰ ਪਤਾ ਹੋਵੇ ਇਹ ਪ੍ਰੋਜੈਕਟ ਤੇ ਕਿੰਨਾ ਪੈਸਾ ਖਰਚ ਹੋਣਾ, ਸਾਡੇ ਕੋਲੇ ਕਿੰਨਾ ਪੈਸਾ ਹੈ, ਜਿਹੜਾ ਘੱਟ ਹੈ ਉਹ ਕਿੱਥੋਂ ਆਏਗਾ, ਜੇ ਵੱਧ ਗਿਆ ਤਾਂ ਉਹਨੂੰ ਕਿੱਥੇ ਅਸੀਂ ਖਰਚ ਕਰ ਸਕਦੇ ਹਾਂ, ਤਾਂ ਉਹਦਾ ਬਹੁਤ ਵਧੀਆ ਹੋ ਸਕਦਾ।
ਹੂੰ ਹੂੰ
ਪਰ ਇਹ ਕਿਉਂਕਿ ਹੈ ਨਹੀਂ, ਤੋ ਇਸ ਕਰਕੇ ਪਿੰਡਾਂ ਦੀ ਡਿਵੈਲਪਮੈਂਟ 70 ਸਾਲ ਦੇ ਬਾਵਜੂਦ ਵੀ, 75 ਸਾਲ ਦੇ ਬਾਵਜੂਦ ਅਸੀਂ ਗਲੀਆਂ ਨਾਲੀਆਂ 'ਚ ਹੀ ਘੁੰਮ ਰਹੇ ਹਾਂ। ਹਰ ਮੰਤਰੀ ਆਉਂਦਾ, ਤੁਹਾਡੀਆਂ ਹੁਣ ਨਾਲੀਆਂ ਅਸੀਂ ਗਲੀਆਂ ਪੱਕੀਆਂ ਕਰ ਦਿਆਂਗੇ, ਤੇ ਕੋਈ ਨਵੀਂ ਉਹਨਾਂ ਕੋਲੇ ਗੱਲ ਆਉਂਦੀ ਨਹੀਂ ਹੈਗੀ।
ਹੂੰ ਹੂੰ
ਹਾਲਾਂਕਿ ਜਿਹੜਾ ਦੁਆਬਾ ਹੈ ਇਹਦੇ ਵਿੱਚ NRI ਭਰਾਵਾਂ ਨੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਬਹੁਤ ਵਧੀਆ ਕੰਮ ਕੀਤੇ ਨੇ।
ਹੂੰ ਹੂੰ
ਤੁਸੀਂ ਰਣਸੀ ਦਾ ਇੱਕ ਪਿੰਡ ਹੈ ਉੱਥੇ, ਉਹਦਾ ਤੁਸੀਂ ਉਦਾਹਰਣ ਲਓ। ਉਹ ਪਿੰਡ ਦੇ ਵਿੱਚ ਇੱਕ NRI ਸੀ, ਅਮਰੀਕਾ ਦੇ ਵਿੱਚ ਹੀ, ਕੈਨੇਡਾ 'ਚ ਰਹਿੰਦੇ ਸੀ, ਵੈਨਕੂਵਰ ਦੇ ਵਿੱਚ, ਉਹ ਪਿੰਡ ਦਾ ਸਰਪੰਚ ਬਣਿਆ। ਉਹ ਉਹਨਾਂ ਦੀ ਆਪ ਡਿਵੈਲਪਮੈਂਟ ਕਰ ਰਹੇ ਨੇ, ਉਹ ਸਰਕਾਰ ਤੇ ਨਿਰਭਰ ਨਹੀਂ ਕਰਦੇ। ਇੱਕ ਚੱਕਰ ਪਿੰਡ ਦੀ ਮਿਸਾਲ ਤੁਸੀਂ, ਪ੍ਰਿੰਸੀਪਲ ਸਰਵਨ ਸਿੰਘ ਉਹਨਾਂ ਦਾ ਪਿੰਡ ਹੈ, ਉਹ ਪਿੰਡ ਦੀ ਵੀ ਤੁਸੀਂ ਮਿਸਾਲ ਲੈ ਸਕਦੇ ਹੋ, ਉਹ ਵੀ NRI ਭਰਾਵਾਂ ਦੀ ਮਦਦ ਨਾਲ ਹੀ ਬਣਿਆ।
ਇਹਦਾ ਹੀ ਚੱਕਰ ਪਿੰਡ ਕਹਿ ਰਹੇ ਹੋਗੇ, ਪ੍ਰਿੰਸੀਪਲ ਸਰਵਣ ਸਿੰਘ ਹੋਰਾਂ ਦਾ ਪਿੰਡ। ਹੂੰ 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 ਉਹਦੇ ਵਿੱਚ ਜਿਹੜੀਆਂ ਇਹ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਜਾਂ ਕ੍ਰਿਡ, ਇਹਨਾਂ ਦਾ ਕੋਈ ਯੋਗਦਾਨ ਸੀਗਾ?
ਨਹੀਂ, ਇਹਨਾਂ ਦਾ ਉਹਦੇ ਵਿੱਚ ਕੋਈ ਯੋਗਦਾਨ।
ਉਹ ਇੰਡੀਵਿਜੂਅਲ ਲੈਵਲ ਤੇ ਪਿੰਡ ਵਾਲਿਆਂ ਨੇ ਆਪ ਕੀਤਾ।
ਉਹ ਇੰਡੀਵਿਜੂਅਲ ਲੈਵਲ ਤੇ ਉਰੇ ਇੱਕ ਦੋ ਭਰਾ ਰਹਿੰਦੇ ਸੀ, ਦੋ ਭਰਾ ਨਹੀਂ ਮਤਲਬ ਕਿ ਦੋ ਬ੍ਰਦਰ ਫਰੈਂਡਸ, ਇੱਕ ਅਜਮੇਰ ਸਿੰਘ ਸਿੱਧੂ ਨਾਂ ਦਾ ਸੀ ਬੰਦਾ ਤੇ ਇੱਕ ਹੋਰ ਬੰਦਾ ਸੀ। ਉਹਨਾਂ ਨੇ ਮਿਲ ਕੇ ਉਹ ਪਿੰਡ ਦੀ ਜਿਹੜੀ ਡਿਵੈਲਪਮੈਂਟ ਹੈ ਉਹਦੇ ਵਿੱਚ ਰੋਲ ਅਦਾ ਕੀਤਾ। ਉਸ ਤੋਂ ਬਾਅਦ ਇੱਕ NRI ਨੇ 1 ਕਰੋੜ ਰੁਪਈਆ ਉੱਥੇ ਲੇਕ ਬਣਾਉਣ ਲਈ, ਜਿਹਦਾ ਨਾਮ ਮੋਰਗਨ ਲੇਕ ਹੈ, ਉਹ ਪਿੰਡ ਦੇ ਵਿੱਚ ਹੈਗੀ, ਹਾਂ, ਉਹ ਉਹਨਾਂ ਨੇ ਦਿੱਤਾ।
ਮੈਂ ਤਸਵੀਰਾਂ ਵੇਖੀਆਂ ਜੀ, ਗਿਆ ਜਾਣ ਦਾ ਮੌਕਾ ਤਾਂ ਨਹੀਂ ਮਿਲਿਆ।
ਤੇ ਉਸ ਪਿੰਡ ਦੇ ਮਤਲਬ ਕਿ ਸਾਨੂੰ ਮਾਣ ਹੋਣਾ ਚਾਹੀਦਾ ਕਿ ਬਹੁਤ ਸਾਰੇ ਓਲੰਪੀਅਨ ਉਸ ਪਿੰਡ ਨੇ ਪੈਦਾ ਕੀਤੇ ਨੇ ਤੇ ਉਹ ਪਿੰਡ ਦੀ ਬੜੀ ਵਧੀਆ ਡਿਵੈਲਪਮੈਂਟ ਹੋਈ ਹੋਈ ਆ।
ਹੂੰ ਹੂੰ ਪਿੱਛੇ ਜੇ ਇੱਕ ਬੱਚੀ ਨੇ ਵੀ ਕਾਫੀ ਨਾਮ ਨਾ ਖੱਟਿਆ, ਜਿਹੜੀ ਡੀਐਸਪੀ ਬਣੀ ਆ।
ਹਾਂ, ਉਹ ਪਿੰਡ ਦੀ ਬੜੀ ਵਧੀਆ ਡਿਵੈਲਪਮੈਂਟ ਹੋਈ ਹੋਈ ਆ। ਤੇ ਉਸ ਪਿੰਡ ਦੇ ਵਿੱਚ ਜਦੋਂ ਇਹ ਲੋਕਾਂ ਦੀ ਇਨਵੋਲਵਮੈਂਟ ਨਾਲ ਹੀ ਹੋਇਆ, ਪਰ ਸਰਕਾਰ ਨੇ ਉੱਥੇ ਕੋਈ ਮਦਦ ਨਹੀਂ ਕੀਤੀ।
ਇਸ ਵੇਲੇ ਤੁਹਾਡੇ ਜਿਹੜੀ ਤੁਸੀਂ ਸੰਸਥਾ ਨਾਲ ਕੰਮ ਕੀਤਾ ਸਾਰੀ ਉਮਰ, ਕ੍ਰਿਡ, ਉਹਦੇ Punjab 'ਚ ਕਿੰਨੇ ਕੁ ਪ੍ਰੋਜੈਕਟ ਤੁਹਾਡੀ ਨਜ਼ਰ 'ਚ ਆ ਜਿਹੜੇ ਚੱਲਦੇ ਹੋਣਗੇ ਤੇ ਕਿਸ ਨੇਚਰ ਦੇ ਪ੍ਰੋਜੈਕਟ ਨੇ ਉਹ?
ਹਾਂਜੀ, ਨਹੀਂ, ਹੁਣ ਮੈਨੂੰ ਉਹਦੇ ਬਾਰੇ ਮੈਂ ਇਨ ਟੱਚ ਨਹੀਂ ਹਾਂ 5-6 ਸਾਲਾਂ ਤੋਂ, 5 ਸਾਲਾਂ ਤੋਂ, ਤੇ ਉਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ ਹੈਗੀ।
ਹਾਂ, ਤੁਹਾਡੇ ਵੇਲੇ ਜਿਹੜੇ ਪ੍ਰੋਜੈਕਟ ਹੋਏ ਉਹ ਕਿਹੜੇ ਕਿਹੜੇ ਪਿੰਡ ਤੁਸੀਂ ਧੁੱਗਾ ਇੱਕ ਨਾਂ ਲਿਆ ਤੇ ਕਿਸ ਤਰ੍ਹਾਂ ਦੇ ਪ੍ਰੋਜੈਕਟ ਤੁਸੀਂ ਕੀਤੇ ਸੀਗੇ?
ਤੋਂ
ਦੋ ਦੋ ਤੁਸੀਂ ਇੱਕ ਹਿਮਾਚਲ ਦੇ ਪਿੰਡਾਂ ਦੇ ਨਾਂ ਲਏ, ਇੱਕ ਸ਼ਾਇਦ ਪਾਲਦੀ
ਨਾ, ਹਿਮਾਚਲ ਦੇ ਨਹੀਂ, ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਨੇ, ਪਾਲਦੀ ਤੇ ਧੁੱਗਾ ਕਲਾਂ।
ਨਹੀਂ, ਹੁਸ਼ਿਆਰਪੁਰ ਦੇ, ਸੌਰੀ। ਅੱਛਾ ਜੀ।
ਪਰ ਉਹਦਾ ਸਿੱਧੇ ਰੂਪ 'ਚ ਕ੍ਰਿਡ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂ ਹਾਂ
ਉਹ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਦੇ ਅੰਡਰ ਕੰਮ ਕਰ ਰਹੇ ਨੇ।
ਅੱਛਾ, ਕ੍ਰਿਡ ਦੇ ਤੁਹਾਡੇ ਸਮੇਂ 'ਚ ਕਿਹੜੇ ਕਿਹੜੇ?
ਕ੍ਰਿਡ ਦੇ ਵਿੱਚ ਜਿਹੜੇ 60 ਪਿੰਡ, ਉਹ ਜਿਹੜੀ ਪ੍ਰਧਾਨ ਮੰਤਰੀ ਆਦਰਸ਼ ਗ੍ਰਾਮ ਯੋਜਨਾ ਦੇ ਅੰਡਰ, ਜਿਹਦਾ ਮੈਂ ਕੋਆਰਡੀਨੇਟਰ ਸੀ, ਤੇ ਸਾਡੀ ਟੀਮ ਦੇ ਵਿੱਚ 10 ਬੰਦੇ ਲਗਾਤਾਰ ਕੰਮ ਕਰਦੇ ਸੀ ਤੇ ਉਹ ਪਿੰਡ ਦੀ ਪਲਾਨ ਬਣਾਉਂਦੇ ਸੀ 3 ਤੋਂ 5 ਦਿਨਾਂ ਦੇ ਵਿੱਚ।
ਹੂੰ ਹੂੰ ਨਹੀਂ, ਉਹ 60 ਪਿੰਡ ਕਿਹੜੇ ਏਰੀਏ ਦੇ ਸੀ? ਮਾਝੇ ਦਾ ਕੋਈ ਪਿੰਡ ਸੀਗਾ ਉੱਥੇ?
ਨਹੀਂ, ਉਹਦੇ ਵਿੱਚ ਇੱਕ ਡਿਸਟ੍ਰਿਕਟ ਮੁਕਤਸਰ ਸੀ ਜਦੋਂ ਮੈਂ ਕੰਮ ਕੀਤਾ, ਤੇ ਇੱਕ ਡਿਸਟ੍ਰਿਕਟ ਹੁਸ਼ਿਆਰਪੁਰ ਸੀ।
ਅੱਛਾ ਜੀ।
50-60 ਪਿੰਡ ਡਿਸਟ੍ਰਿਕਟ ਮੁਕਤਸਰ ਦੇ ਸੀ ਤੇ 50-60 ਪਿੰਡ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਸੀ।
ਇਹ ਪਿੰਡ ਕਿਹਨੇ ਚੂਜ਼ ਕੀਤੇ, ਤੁਹਾਡੀ ਸੰਸਥਾ ਨੇ ਜਾਂ ਸਰਕਾਰ ਵੱਲੋਂ ਸੀਗਾ?
ਨਹੀਂ, ਅਸੀਂ ਨਹੀਂ, ਇਹ ਕੇਂਦਰ ਸਰਕਾਰ ਵੱਲੋਂ ਚੂਜ਼ ਕੀਤੇ ਹੋਏ ਪਿੰਡ ਸੀ।
ਉਹਨਾਂ ਨੇ ਸਰਵੇ ਕਰਾਇਆ ਸੀ ਕੋਈ ਪਹਿਲਾਂ?
ਉਹਨਾਂ ਨੇ ਆਪਣਾ ਸਰਵੇ ਕਰਵਾਇਆ ਜਾਂ ਉਂਝ ਉਹਨਾਂ ਨੇ ਸੈਂਸਸ ਤੋਂ ਲਿਆ ਡੇਟਾ, ਜਿੱਥੇ 50% ਤੋਂ ਵੱਧ ਪਾਪੂਲੇਸ਼ਨ ਜਿਨ੍ਹਾਂ ਪਿੰਡਾਂ ਦੇ ਵਿੱਚ ਦਲਿਤ ਕਮਿਊਨਿਟੀ ਦੀ ਰਹਿੰਦੀ ਸੀ, ਉਹਨਾਂ ਪਿੰਡਾਂ ਨੂੰ ਚੂਜ਼ ਕੀਤਾ।
ਅੱਛਾ, ਉਹ ਚਲੋ ਉਹ ਦੁਆਬੇ 'ਚ ਮੈਨੂੰ ਪਤਾ ਜ਼ਿਆਦਾ ਦਲਿਤ ਵਸੋਂ ਹੈਗੀ ਆ। ਜਿਹੜੀ ਹੁਣ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਆ, ਇਹਨਾਂ ਦੀ ਵੀ ਕੋਈ ਇਦਾਂ ਦੀ ਕੰਡੀਸ਼ਨ ਆ ਕਿ ਦਲਿਤ ਹੋਣੇ ਜ਼ਰੂਰੀ ਆ, ਜਾਂ ਇਹ ਕਿਸ ਤਰ੍ਹਾਂ ਦੇ ਪਿੰਡ ਚੂਜ਼ ਕਰਦੇ?
ਨਹੀਂ, ਇਹਨਾਂ ਦੀ ਕੋਈ ਕੰਡੀਸ਼ਨ ਨਹੀਂ ਹੈ।
ਅੱਛਾ ਜੀ।
ਇਹਨਾਂ ਦੀ ਤਾਂ ਮਤਲਬ ਕਿ ਜਿਹੜੇ NRIs ਨੇ ਤੇ ਪਿੰਡ ਦੀ ਜਿਹੜੀ ਕਮਿਊਨਿਟੀ ਆ, ਉਹਨਾਂ ਦੀ ਸਹਿਮਤੀ ਦਾ ਹੋਣਾ ਜ਼ਰੂਰੀ ਆ, ਤੇ NOC panchayat ਤੋਂ ਲੈਣਾ ਪੈਂਦਾ ਤੇ ਫਿਰ ਇਹ ਕੰਮ ਅੱਗੇ ਕਰਦੇ ਨੇ।
ਤੇ ਇਹ ਵੀ ਡਿਵੈਲਪਮੈਂਟ ਦੇ ਇਹੋ ਜਿਹੇ ਕੰਮ ਕਰ, ਫਿਜ਼ੀਕਲ ਡਿਵੈਲਪਮੈਂਟ ਦੀ ਗੱਲ ਕਰਦੇ ਹੋ ਜਾਂ?
ਇਹ ਫਿਜ਼ੀਕਲ ਡਿਵੈਲਪਮੈਂਟ ਦੀ ਕੰਮ ਕਰਦੇ ਨੇ।
ਅੱਛਾ,
ਇਹ ਮੈਂਟਲ ਐਂਡ ਫਿਜ਼ੀਕਲ ਡਿਵੈਲਪਮੈਂਟ ਦੋਨਾਂ ਲਈ ਕੰਮ ਕਰਦੇ ਨੇ।
ਕੋਈ ਤੁਹਾਡੇ ਨਜ਼ਰ 'ਚ ਇਸ ਤਰ੍ਹਾਂ ਹੋਵੇ, ਕਿਉਂਕਿ ਅਸੀਂ ਐਜੂਕੇਸ਼ਨ 'ਚ ਬਹੁਤ ਪਿੱਛੇ ਆ, ਕੋਈ ਲਾਇਬ੍ਰੇਰੀਆਂ ਦੇ ਪ੍ਰੋਜੈਕਟ ਕੀਤੇ ਹੋਣ ਤੇ ਕਿਤੇ ਕਾਮਯਾਬੀ ਨਾਲ ਚੱਲ ਰਹੇ ਹੋਣ?
ਪ੍ਰੋਜੈਕਟ ਜਿਹੜਾ ਲਾਇਬ੍ਰੇਰੀ ਦਾ ਪ੍ਰੋਜੈਕਟ ਹੈ, ਉਹ ਇੱਕ ਤੇ ਮੈਂ ਤੁਹਾਨੂੰ ਰਣਸੀ ਪਿੰਡ ਦੀ ਗੱਲ ਕੀਤੀ ਹੈ, ਉਸ ਪਿੰਡ ਦੇ ਵਿੱਚ ਪ੍ਰੋਜੈਕਟ ਹੈ ਤੇ ਉੱਥੇ ਲਾਇਬ੍ਰੇਰੀ ਬਹੁਤ ਅੱਛੀ ਚੱਲ ਰਹੀ ਆ।
ਹੂੰ
ਤੇ ਇੱਕ ਮਾਨਕੀ ਪਿੰਡ ਹੈ, ਇਹ ਬਠਿੰਡੇ ਜ਼ਿਲ੍ਹੇ ਦੇ ਵਿੱਚ, ਉੱਥੇ ਇੱਕ ਲੜਕੀ ਸਰਪੰਚ ਹੈ 26 ਸਾਲ ਦੀ, ਉਹ ਹਾਂ, ਉਹਨੇ ਲਾਇਬ੍ਰੇਰੀ ਬਣਾਈ ਹੈ।
ਹਾਂਜੀ, ਉਹਦੀ ਮੈਂ ਵੀਡੀਓ ਵੇਖੀ ਹੈ ਟੀਵੀ ਤੇ।
ਮੈਂ ਉਹਦਾ ਰਾਜਦੀਪ ਕੌਰ ਇਹੋ ਜਿਹਾ ਕੋਈ ਨਾਂ ਹੈ ਉਹਦਾ, ਤੇ ਉਹਨੇ ਮਤਲਬ ਕਿ ਮੈਂ ਵੀ ਵੀਡੀਓ ਤੇ ਹੀ ਦੇਖੀ ਹੈ, ਉਹ ਚੱਲ ਰਹੀ ਹੈ ਵਧੀਆ ਤਰੀਕੇ ਨਾਲ ਲਾਇਬ੍ਰੇਰੀ।
ਹਾਂ।
ਬਾਕੀ ਲਾਇਬ੍ਰੇਰੀ ਜਿਹੜੀ ਹੈ, ਇੱਕ ਇੱਧਰ ਪਿੰਡ ਹੈ, ਕਿਹੜਾ ਪਿੰਡ ਹੈ ਉਹ ਜਿਹੜੇ ਬਲਵੰਤ ਬਾਗੜੀ,
ਹੂੰ ਹੂੰ ਚਲੋ ਪਿੰਡ ਦਾ ਨਾਮ।
ਉਹ ਕੁਝ ਪਿੰਡ ਹੈਗੇ ਨੇ ਮਤਲਬ ਕਿ ਹੋਰ
ਹੂੰ ਨਹੀਂ ਡਾਕਟਰ ਸਾਹਿਬ, ਬਹੁਤ ਸਾਰੀਆਂ ਸਕੀਮਾਂ ਗਵਰਨਮੈਂਟ ਦੀਆਂ ਆਉਂਦੀਆਂ ਨੇ, ਜਿੱਦਾਂ ਕਮਿਊਨਿਟੀ ਸੈਂਟਰ ਦੀ ਇੱਕ ਸਕੀਮ ਹੈ।
ਨਹੀਂ, ਪਰ ਮੈਨੂੰ ਇਹ ਨਹੀਂ ਲੱਗਦਾ ਵੀ ਇਹਨਾਂ ਨੇ ਜਿਹੜਾ ਹੈ NRI scheme ਦੇ ਅੰਡਰ ਜਿਹੜੀਆਂ ਲਾਇਬ੍ਰੇਰੀਆਂ ਕੋਈ ਖੋਲ੍ਹੀਆਂ ਹੋਣ, ਕਿਉਂਕਿ ਲਾਇਬ੍ਰੇਰੀ ਐਕਟ ਹੀ ਨਹੀਂ ਸਾਡੇ Punjab ਦੇ ਵਿੱਚ ਹੈਗਾ ਅਜੇ।
ਹਾਂ ਹਾਂ
ਸਾਡੇ Punjab ਦੇ ਵਿੱਚ ਲਾਇਬ੍ਰੇਰੀ ਐਕਟ ਲਈ ਬੜੀ ਪਹਿਲਾਂ ਉਹ ਵੀ NRI ਨੇ ਹੀ ਕੋਸ਼ਿਸ਼ ਕੀਤੀ ਸੀ।
ਹਾਂ
ਉਹ ਮਲੇਰਕੋਟਲੇ ਰਹਿੰਦੇ ਸੀ ਕੋਈ NRI, ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਵੀ ਅਸੀਂ ਥਾਂ ਥਾਂ ਤੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੋਲ੍ਹਾਂਗੇ, ਪਰ ਉਹਦੇ ਲਈ ਲਾਇਬ੍ਰੇਰੀ ਐਕਟ ਬਣਨਾ ਚਾਹੀਦਾ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੋਲ੍ਹਣ ਲਈ, ਪਰ ਉਹ ਅੱਜ ਤੱਕ Punjab ਗੌਰਮੈਂਟ ਨੇ ਕੋਈ ਲਾਇਬ੍ਰੇਰੀ ਐਕਟ ਨਹੀਂ ਬਣਾਇਆ।
ਡਾਕਟਰ ਸਾਹਿਬ, ਮੈਨੂੰ ਪਿੱਛੇ ਪਤਾ ਲੱਗਿਆ ਸੀਗਾ ਕਿ ਜਦੋਂ ਜੇਤਲੀ ਸਾਹਿਬ ਸਾਡੇ ਫਾਈਨੈਂਸ ਮਿਨਿਸਟਰ ਹੁੰਦੇ ਸੀਗੇ ਤੇ ਉਹਨਾਂ ਨੇ Punjab ਨੂੰ 1800 ਕਰੋੜ ਰੁਪਏ ਦੀ ਇੱਕ ਗ੍ਰਾਂਟ ਦਿੱਤੀ ਹੋਈ ਆ ਪਿੰਡਾਂ 'ਚ ਬਲਾਕ ਪੱਧਰ ਤੇ ਲਾਇਬ੍ਰੇਰੀਆਂ ਬਣਾਉਣ ਦੀ, ਪਰ Punjab ਸਰਕਾਰ ਨੇ ਉਹਦੇ ਵਿੱਚ ਕੁਝ ਹਿੱਸਾ ਪਾਉਣਾ ਸੀ, ਉਹ ਪਾਇਆ ਨਹੀਂ ਤੇ ਉਹ ਪੈਸਾ ਸਾਰੇ ਦਾ ਸਾਰਾ ਜਾਂ ਤੇ ਲੈਪਸ ਹੋ ਗਿਆ ਜਾਂ ਉੱਥੇ ਹੀ ਪਿਆ ਆ। ਤੇ ਲਾਇਬ੍ਰੇਰੀ ਮੈਨੂੰ ਲੱਗਦਾ ਕਿ ਸਾਡੇ ਹੁਣ ਦੇ ਯੁੱਗ ਦੇ ਵਿੱਚ ਲਾਇਬ੍ਰੇਰੀ ਦਾ ਮਤਲਬ ਕਿਤਾਬਾਂ ਹੀ ਨਹੀਂ ਹੁੰਦੀਆਂ, ਅੱਜ ਕੱਲ੍ਹ ਤੇ ਕੰਪਿਊਟਰ ਆ, ਬਹੁਤ ਕੁਝ ਆ, ਉੱਥੇ ਬੜਾ ਕੁਝ ਤਰੀਕੇ ਨਾਲ ਸਿੱਖਿਆ ਜਾ ਸਕਦਾ। ਮੇਨ ਸਮੱਸਿਆ ਇਹ ਆ ਕਿ ਲਾਇਬ੍ਰੇਰੀਆਂ ਵਾਲੇ ਪ੍ਰੋਜੈਕਟ ਪਿੰਡਾਂ 'ਚ ਤਾਂ ਫੇਲ ਹੁੰਦੇ, ਕਿਤਾਬਾਂ ਲਈਆਂ ਜਾਂਦੀਆਂ ਫਿਰ ਇਹ ਕਮਰੇ 'ਚ ਬੰਦ ਹੋ ਜਾਂਦੀਆਂ, ਉਹਨੂੰ ਕੰਟੀਨਿਊਟੀ ਚਲਾਉਣ ਦਾ ਕੋਈ ਪ੍ਰਬੰਧ ਨਹੀਂ ਆ, ਜੇ ਕੋਈ ਕਿਤਾਬ ਲੈ ਜਾਂਦਾ ਤੇ ਵਾਪਸ ਨਹੀਂ ਕਰਦਾ।
ਹੂੰ
ਇਹ ਜਿਹੜਾ ਉਹ ਢਾਂਚਾ ਵਿਕਸਿਤ ਨਹੀਂ ਕਰ ਸਕੇ, ਇਹਦੇ ਲਈ ਤੁਹਾਡੀਆਂ ਸੰਸਥਾਵਾਂ ਨੇ ਕੋਈ ਕੰਮ ਕੀਤਾ ਜਾਂ ਇਹਦੀ ਲੋੜ ਨਹੀਂ ਸਮਝੀ ਗਈ?
ਨਹੀਂ, ਕ੍ਰਿਡ ਨੇ ਲਾਇਬ੍ਰੇਰੀਆਂ ਦੀ ਲੋੜ ਹੈ ਪਿੰਡਾਂ ਦੇ ਵਿੱਚ, ਇਹ ਤੇ ਜ਼ਰੂਰ ਕਿਹਾ। ਜਦੋਂ ਅਸੀਂ ਪਲਾਨ ਬਣਾਉਂਦੇ ਹਾਂ ਉਹਦੇ ਵਿੱਚ ਅਸੀਂ ਇਹ ਗੱਲ ਨੂੰ ਨੋਟ ਕਰਦੇ ਹਾਂ, ਪਰ ਇਹਦੇ ਲਈ ਕੋਈ ਉਹਨਾਂ ਨੇ ਪ੍ਰਚਾਰ ਕੀਤਾ ਹੋਵੇ ਜਾਂ ਗੌਰਮੈਂਟ ਨੂੰ ਉਸ ਰੂਪ 'ਚ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਇਹੋ ਜਿਹਾ ਨਹੀਂ ਕੀਤਾ ਗਿਆ। ਤੇ ਪਰ ਜਿਹੜਾ ਲਾਇਬ੍ਰੇਰੀਆਂ ਲਈ ਐਕਟ ਬਣਨ ਦੇ ਬਾਰੇ ਇੱਕ ਵਾਰੀ ਸਾਡੇ ਸੈਮੀਨਾਰ ਹੋਇਆ ਸੀ, ਉੱਥੇ ਉਹਨਾਂ ਨੇ ਪੇਪਰ ਪ੍ਰੈਜ਼ੈਂਟ ਕੀਤਾ ਸੀ, ਜਿਹੜੇ NRI ਮੈਂ ਤੁਹਾਨੂੰ ਗੱਲ ਕਰ ਰਿਹਾ। ਪਰ ਇਸ ਪੱਧਰ ਤੇ ਗੌਰਮੈਂਟ ਵੱਲੋਂ ਕੋਈ ਉਪਰਾਲਾ ਨਹੀਂ। ਉਹ ਗੱਲ ਹੁਣ ਫੇਰ ਚੱਲੀ ਹੈ ਕਿ
ਐਕਟ ਬਣਾਉਣ ਦੀ ਕੀ ਲੋੜ ਹੈ ਇਹਦੀ ਵੱਖਰਾ ਸੰਵਿਧਾਨ ਦੇ ਵਿੱਚ ਕੋਈ ਵੱਖਰਾ ਕੋਈ ਤੇ
ਐਕਟ ਬਣਾਉਣ, ਐਕਟ ਨਹੀਂ, ਐਕਟ ਬਣਾਉਣ ਦੀ ਜ਼ਰੂਰਤ ਹੋਏਗੀ। ਲਾਇਬ੍ਰੇਰੀ ਕਿਹੋ ਜਿਹੀ ਹੋਵੇ, ਉੱਥੇ ਕਿਹੋ ਜਿਹਾ ਇਨਫਰਾਸਟ੍ਰਕਚਰ ਹੋਵੇ, ਕਿਹੋ ਜਿਹੀਆਂ ਉੱਥੇ ਕਿਤਾਬਾਂ ਹੋਣ, ਇਹ ਸਾਰਾ ਕੁਝ ਉਹਦੇ ਵਿੱਚ ਜ਼ਰੂਰ।
ਇਹ ਐਕਟ ਨਹੀਂ ਹੁੰਦਾ, ਇਹ ਤਾਂ ਮੇਰੇ ਖਿਆਲ ਉਹਦਾ ਢਾਂਚਾ ਬਣਾਉਣ 'ਚ ਜਿਹੜੀ।
ਨਹੀਂ, ਉਹਦੇ ਹਿੱਸਾ ਹੀ ਹੋਣਾ ਨਾ, ਲਾਇਬ੍ਰੇਰੀ ਦੀ ਬਿਲਡਿੰਗ ਵੀ ਹੋਣੀ ਚਾਹੀਦੀ ਆ, ਕਿਤਾਬਾਂ ਦੀ ਸਾਂਭ ਸੰਭਾਲ ਹੋਣੀ ਚਾਹੀਦੀ ਆ, ਉੱਥੇ ਲਾਇਬ੍ਰੇਰੀ ਵੀ ਤਾਂ ਚਾਹੀਦੀ ਆ। ਇਹਨੇ ਇੰਪਲਾਇਮੈਂਟ ਵੀ ਜਨਰੇਟ ਕਰਨੀ ਆ।
ਹਾਂ ਹਾਂ
ਇਹਦਾ ਮਤਲਬ ਕਿ ਉਹ ਮੈਨੂੰ ਹੁਣ ਉਸ ਰੂਪ ਦੇ ਵਿੱਚ ਨਹੀਂ ਮੈਂ ਤੁਹਾਨੂੰ ਕੁਝ ਕਹਿ ਸਕਦਾ ਕਿਉਂਕਿ ਮੇਰਾ ਫੀਲਡ ਨਹੀਂ ਹੈ, ਤੇ ਪਰ ਇਹ ਗੱਲਾਂ ਉਹਦੇ ਵਿੱਚ ਜ਼ਰੂਰ ਹੋਣਗੀਆਂ।
ਕੋਈ ਸਕੂਲ ਐਸੇ ਪੇਂਡੂ ਸੈਕਟਰ ਦੇ ਸਰਕਾਰੀ ਜਾਂ ਗੈਰ ਸਰਕਾਰੀ ਜਿੱਥੇ ਕ੍ਰਿਡ ਨੇ ਜਾਂ ਇਹਨਾਂ ਸੰਸਥਾਵਾਂ ਨੇ ਸਮਝਿਆ ਹੋਵੇ ਕਿ ਜ਼ਰੂਰਤ ਆ, ਉਹਨਾਂ ਦੀ ਕੋਈ ਹੈਲਪ ਹੋਈ ਹੋਵੇ, ਉਹਨਾਂ ਦੀ ਡਿਵੈਲਪਮੈਂਟ ਲਈ ਉੱਥੇ ਕੰਪਿਊਟਰ ਸਾਇੰਸ ਦੀ ਕੋਈ ਲੈਬੋਰਟਰੀਆਂ ਖੋਲ੍ਹਣ ਦੀ ਕੋਈ ਤੁਹਾਡੇ ਨੋਟਿਸ 'ਚ ਹੋਵੇ?
ਨਹੀਂ ਨਹੀਂ, ਇਹੋ ਜਿਹਾ ਕ੍ਰਿਡ ਨੇ ਕੋਈ ਕੰਮ ਨਹੀਂ ਕੀਤਾ। ਤੇ ਇੱਕ ਤੇ ਜਿਹੜੇ ਸਾਡੇ ਸਕੂਲ ਨੇ ਨਾ, ਉੱਥੇ ਜਿਹੜੀਆਂ ਲਾਇਬ੍ਰੇਰੀਆਂ ਨੇ ਉਹ ਵਰਕਿੰਗ ਹੀ ਨਹੀਂ ਹੈ ਕੋਈ।
ਹੂੰ
ਜੇ ਸਕੂਲਾਂ ਦੇ ਵਿੱਚ ਕਿਤਾਬਾਂ ਵੀ ਨੇ ਜਾਂ ਕੁਛ ਵੀ ਨੇ, ਉੱਥੇ ਲਾਇਬ੍ਰੇਰੀਆਂ ਚਲਾਉਣ ਲਈ ਬੰਦੇ ਹੀ ਨਹੀਂ ਹੈਗੇ, ਕਿਉਂਕਿ ਲਾਇਬ੍ਰੇਰੀ ਦਾ ਇੱਕ ਸਿਸਟਮ ਹੁੰਦਾ, ਕੋਈ ਕਿਤਾਬ ਇਸ਼ੂ ਕਰੇਗਾ, ਕੋਈ ਉਹਨੂੰ ਰਿਸੀਵ ਕਰੇਗਾ ਜਦੋਂ ਵਾਪਸ ਆਉਂਦੀ ਹੈ।
ਹੂੰ ਹੂੰ ਬਕਾਇਦਾ ਲਾਇਬ੍ਰੇਰੀ ਦਾ ਇੱਕ, ਅੱਛਾ, ਹਾਂ।
ਬਕਾਇਦਾ, ਹਾਂ, ਬਕਾਇਦਾ ਲਾਇਬ੍ਰੇਰੀ ਦਾ ਸਿਸਟਮ ਹੋਏਗਾ। ਉਹ ਇਹੋ ਜਿਹਾ ਸਾਡੇ ਸਕੂਲਾਂ 'ਚ ਇਹੋ ਜਿਹੀ ਸੋਚ ਹੀ ਨਹੀਂ ਹੈ ਕੋਈ, ਇਹੋ ਜਿਹੀ ਮੋਟੀਵੇਸ਼ਨ ਹੀ ਨਹੀਂ ਹੈ।
ਹੂੰ
ਜੇ ਉਹ ਕਿਤਾਬ ਵੀ ਤੁਸੀਂ ਕੋਈ ਦੇ ਕੇ ਵੀ ਆਓ ਕਿਤਾਬ ਸਕੂਲ ਦੇ ਵਿੱਚ, ਤਾਂ ਉਹ ਆਪਣੇ ਕੋਲੇ ਰੱਖ ਲੈਂਦੇ ਨੇ, ਉੱਥੇ ਇੱਕ ਅਲਮੀਰਾ 'ਚ ਪਈਆਂ ਰਹਿਣਗੀਆਂ ਕਿਤਾਬਾਂ। ਐਨਕਰੇਜ ਨਹੀਂ ਕੀਤਾ ਜਾਂਦਾ ਬੱਚਿਆਂ ਨੂੰ ਕਿਤਾਬਾਂ ਉਸ ਰੂਪ 'ਚ ਪੜ੍ਹਨ ਦੇ ਲਈ। ਤੇ ਮਾਂ-ਬਾਪਾਂ ਦਾ ਵੀ ਕੋਈ ਇੰਨਾ ਜ਼ਿਆਦਾ ਜ਼ੋਰ ਨਹੀਂ ਹੁੰਦਾ, ਉਹਨਾਂ ਦਾ ਵੀ ਸਿਲੇਬਸ ਵਾਲੀਆਂ ਕਿਤਾਬਾਂ ਵੱਧ ਤੋਂ ਵੱਧ ਨੰਬਰ ਲੈਣ ਤੇ ਹੀ ਜ਼ੋਰ ਹੁੰਦਾ।
ਤੁਸੀਂ ਕਹਿੰਦੇ ਹੋ ਕਿ ਮੈਂ ਇਹਦੇ ਨਾਲ VLIF ਨਾਲ ਇਸ ਵੇਲੇ ਵਲੰਟਰੀ ਕੰਮ ਕਰ ਰਿਹਾ, ਤੇ ਫਿਰ ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਦੇ ਹੋ? ਤੁਸੀਂ ਫਿਰ ਜਾਂ ਕੋਲੋਂ ਖਰਚ ਕਰਦੇ ਹੋ, ਬੱਸ ਤੇ ਚੜ੍ਹ ਕੇ ਜਾਂਦੇ ਹੋ ਜਾਂ ਆਪਣੀ ਗੱਡੀ ਲੈ ਕੇ ਜਾਂਦੇ ਹੋ, ਕੀ ਕਰਦੇ ਹੋ? ਤੇ ਫਿਰ ਕੀ ਕੀ ਕੰਮ ਤੁਹਾਡੇ ਜ਼ਿੰਮੇ ਇਹਨਾਂ ਨੇ ਕੋਈ ਲਾਇਆ ਤੁਹਾਡੇ ਕੋਲ?
ਨਹੀਂ,
ਤੁਹਾਡੀ ਐਕਸਪਰਟੀ ਜਿਹੜੀ ਆ ਪੁਰਾਣੀ, ਤੁਸੀਂ 34 ਸਾਲ ਕੰਮ ਕੀਤਾ ਕ੍ਰੈਡਿਟ 'ਚ।
ਹਾਂ, ਮੈਂ ਇਹਨਾਂ ਨੇ ਮੇਰੇ ਜ਼ਿੰਮੇ ਦੇ ਕੋਈ ਕੰਮ ਨਹੀਂ ਲਾਇਆ। ਮੈਂ ਉਹ ਕੰਮ ਆਲਰੇਡੀ ਕਰ ਹੀ ਰਿਹਾ ਸੀ, ਲੋਕਾਂ ਨੂੰ ਸੋਸ਼ਲਾਈਜ਼ ਕਰਨ ਦਾ ਤੇ ਮੋਟੀਵੇਟ ਕਰਨ ਦਾ ਕਿ ਆਪਣੇ ਪਿੰਡਾਂ ਦੀ ਡਿਵੈਲਪਮੈਂਟ ਕਰੋ, ਪਲੈਨਡ ਤਰੀਕੇ ਨਾਲ ਡਿਵੈਲਪਮੈਂਟ ਕਰੋ।
ਹੂੰ
ਤੇ ਵਿਲੇਜ ਲਾਈਫ ਇੰਪਰੂਵਮੈਂਟ ਫਾਊਂਡੇਸ਼ਨ ਨੇ ਮੈਨੂੰ ਦੇਖਿਆ ਵੀ ਮੈਂ ਕੁਝ ਪਿੰਡ, ਹੁਣ ਲੋਕ ਸਵਾਲ ਪੁੱਛਦੇ ਨੇ ਅਸੀਂ ਕਿਵੇਂ ਡਿਵੈਲਪ ਕਰੀਏ, ਫਿਰ ਉਹਨਾਂ ਨੂੰ ਮੈਂ ਇਸ ਸੰਸਥਾ ਦੇ ਨਾਲ ਕੰਟੈਕਟ ਕਰਵਾ ਦਿੰਦਾ ਸੀ ਵੀ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਜੇ ਕੋਈ NRI interested ਨੇ, ਜਿਹੜੇ ਪੈਸੇ ਵੀ ਤਾਂ ਲੱਗਣਗੇ ਨਾ ਪ੍ਰੋਜੈਕਟ ਤੇ ਉਹ ਖਰਚਣ ਦੇ ਲਈ।
ਹੂੰ
ਇਸ ਤਰ੍ਹਾਂ ਮੈਂ ਇਹਨਾਂ ਦੇ ਸੰਪਰਕ 'ਚ ਆਇਆ। ਇਹਨਾਂ ਨੇ ਮੇਰੇ ਕੰਮ ਨੂੰ ਦੇਖਿਆ ਵੀ ਇਹ ਬਹੁਤ ਮਹੱਤਵਪੂਰਨ ਹੈ।
ਯਾਨੀ ਕਿ ਮੋਟੀਵੇਸ਼ਨਲ ਕੰਮ ਤੁਸੀਂ ਜ਼ਿਆਦਾ ਕੀਤਾ।
ਹਾਂ, ਮੈਂ ਇਹੀ ਕੰਮ ਕਰਦਾ, ਹੁਣ ਵੀ ਇਹੀ ਕੰਮ ਕਰਦਾ।
ਹਾਂ ਹਾਂ
ਇਹਦੇ ਲਈ ਕੋਈ ਮੈਨੂੰ ਵਿਸ਼ੇਸ਼ ਤਿਆਰੀ ਦੀ ਲੋੜ ਨਹੀਂ ਪੈਂਦੀ, ਕਿਉਂਕਿ ਮੈਂ 1 ਸਾਲ ਰਹਿ ਕੇ ਪਿੰਡ ਦੀ ਪਲਾਨ ਬਣਾਈ ਆ।
ਹੂੰ
ਮੈਂ ਪਿੰਡਾਂ ਦੇ ਲੋਕਾਂ ਨੂੰ ਜਾਣਦਾ ਤੇ ਪਿੰਡਾਂ ਦੇ ਲੋਕਾਂ ਨੂੰ ਬਹੁਤਾ ਕੁਝ ਦੱਸਣ ਦੀ ਜ਼ਰੂਰਤ ਨਹੀਂ ਹੁੰਦੀ, ਉਹਨਾਂ ਕੋਲੇ ਬਹੁਤ, ਕਿਉਂਕਿ ਉਹ ਰਹਿ ਰਹੇ ਨੇ, ਉਸ ਨੂੰ ਹੰਢਾ ਰਹੇ ਨੇ ਜੀਵਨ ਨੂੰ, ਉਹਨਾਂ ਤੋਂ ਰਾਦਰ ਸਿੱਖਣ ਦੀ ਜ਼ਰੂਰਤ ਹੁੰਦੀ ਆ।
ਹੂੰ ਹੂੰ
ਮੈਂ ਉਹਨਾਂ ਨਾਲ ਜਦੋਂ ਵਾਰਤਾਲਾਪ ਕਰਦਾ ਤੇ ਮੇਰਾ ਕੰਮ ਬਹੁਤ ਸੌਖਾ ਹੁੰਦਾ। ਮੈਂ ਇਹਦੇ ਲਈ ਗੀਤ ਵੀ ਲਿਖੇ ਨੇ, ਤੇ ਆਜੋ ਆਪਾਂ ਰਲ ਹਾਣੀਓ ਪਿੰਡ ਦੀ ਵਿਉਂਤ ਬਣਾਈਏ, ਨਾਲ ਲੈ ਕੇ ਸਾਰੇ ਲੋਕਾਂ ਨੂੰ ਪਿੰਡ ਆਪਣਾ ਰੁਸ਼ਨਾਈਏ।
ਹੂੰ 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 ਹੂੰ
ਜਦੋਂ ਤੁਸੀਂ ਇਹ ਸੁਨੇਹਾ ਲੈ ਕੇ ਜਾਂਦੇ ਹੋ ਲੋਕਾਂ ਕੋਲੇ ਤਾਂ ਲੋਕ ਤੁਹਾਡੀ ਗੱਲ ਜ਼ਰੂਰ ਸੁਣਦੇ ਨੇ। ਪਹਿਲੀ ਵਾਰ ਨਹੀਂ, ਦੂਸਰੀ ਵਾਰ, ਤੀਸਰੀ ਵਾਰ ਉਹ ਜ਼ਰੂਰ ਸੁਣਦੇ ਨੇ।
ਤੁਸੀਂ ਕੋਈ ਖਾਸ ਪਿੰਡ ਚੁਣੇ ਜਿੱਥੇ ਤੁਸੀਂ ਬਾਰ-ਬਾਰ ਜਾਂਦੇ ਹੋ ਤੇ ਲੋਕਾਂ ਨੂੰ ਮੋਟੀਵੇਟ ਕਰਦੇ ਹੋ ਤੇ ਉਹ ਤੁਹਾਡੇ ਕਹਿਣ ਤੋਂ ਬਾਅਦ ਇਹਨਾਂ ਸੰਸਥਾਵਾਂ ਨਾਲ ਜੁੜੇ?
ਹਾਂ, ਮੈਂ ਕਨੇਚ ਪਿੰਡ ਹੈ,
ਹਾਂ,
ਧੁੱਗਾ ਕਲਾਂ ਪਿੰਡ ਹੈ, ਪਾਲਦੀ ਪਿੰਡ ਹੈ।
ਉਹ ਫਾਰ ਅਵੇ ਨੇ ਤੁਹਾਡੇ ਤੋਂ, ਤੁਸੀਂ ਤੇ ਪਟਿਆਲੇ ਬੈਠੇ ਹੋ, ਉਹ ਪਿੰਡ ਹੈਗੇ ਹੁਸ਼ਿਆਰਪੁਰ ਦੇ।
ਉਹ ਆਇਆ ਨਾ ਕੋਈ ਨਾ ਕੋਈ ਜਿਹੜਾ ਕਨੈਕਸ਼ਨ ਹੁੰਦਾ, ਜਿਵੇਂ ਸਪੋਜ਼ ਧੁੱਗਾ ਕਲਾਂ ਹੈ, ਇਹਦਾ ਇੱਕ DPRO ਅਸੀਂ ਜਲੰਧਰ ਜਦੋਂ ਅਵੇਅਰਨੈਸ ਜਨਰੇਸ਼ਨ ਪ੍ਰੋਗਰਾਮ ਕਰ ਰਹੇ ਸੀ ਫਾਰ ਲੀਗਲ ਮਾਈਗ੍ਰੇਸ਼ਨ ਲਈ, ਉਦੋਂ ਸੰਪਰਕ 'ਚ ਆਏ। ਉਹਨਾਂ ਨੇ ਕਿਹਾ ਵੀ ਡਾਕਟਰ ਸਾਹਿਬ ਤੁਸੀਂ ਇੰਨਾ ਭਾਸ਼ਣ ਕਰਦੇ ਹੋ ਇਹਨਾਂ ਚੀਜ਼ਾਂ ਤੇ, ਸਾਡੇ ਪਿੰਡ ਵੀ ਇੱਕ ਵਾਰੀ ਮੀਟਿੰਗ ਕਰ ਦਿਓ।
ਹੂੰ
ਤੇ ਜਦੋਂ ਰਿਟਾਇਰ ਹੋ ਗਏ ਉਹਨਾਂ ਨੇ ਮੈਨੂੰ ਪਿੰਡ ਬੁਲਾਇਆ, ਮੈਂ ਉਹਨਾਂ ਦੇ ਪਿੰਡ ਗਿਆ। ਪਹਿਲੀ ਵਾਰ 25 ਬੰਦੇ ਉੱਥੇ ਇਕੱਠੇ ਹੋਏ, ਉਹਨਾਂ ਨੂੰ ਮੈਂ ਗੱਲ ਸੁਣਾਈ। ਇੱਕ ਬੰਦੇ ਨੇ ਮੈਨੂੰ ਕਿਹਾ ਬਾਬੂ ਪਾਗਲ ਹੋ ਗਿਆ, ਇਹ ਐਂ ਕਦੇ ਹੁੰਦਾ ਹੁੰਦਾ?
ਅੱਛਾ। ਹੂੰ ਹੂੰ
ਤੇ ਜਦੋਂ ਮੈਂ ਦੂਸਰੀ ਵਾਰ ਗਿਆ ਤਾਂ ਉਦੋਂ 250 ਬੰਦੇ ਇਕੱਠੇ ਹੋਏ, ਲੋਕਾਂ ਨੇ ਗੱਲ ਸੁਣੀ। ਜਦੋਂ ਤੀਸਰੀ ਵਾਰ ਗਿਆ ਉਦੋਂ ਪੂਰਾ ਹਾਲ ਭਰਿਆ ਹੋਇਆ ਸੀ।
ਹੂੰ ਹੂੰ
ਤੋ ਇਸ ਤਰ੍ਹਾਂ ਮਤਲਬ ਕਿ ਮੇਰਾ ਤਜਰਬਾ ਹੈ ਕਿ ਇੱਕ ਦਿਨ ਲੋਕ ਤੁਹਾਡੀ ਗੱਲ ਜ਼ਰੂਰ ਸੁਣਦੇ ਨੇ ਜੇ ਤੁਹਾਡੇ ਕੋਲੇ ਕੁਝ ਕਹਿਣ ਲਈ ਹੈ।
ਸੋ ਦਰਸ਼ਕੋ, ਬਹੁਤ ਸਾਰੀਆਂ ਗੌਰਮੈਂਟ ਦੀਆਂ ਵੀ ਔਰ NGO ਵੀ ਉੱਥੇ ਕੰਮ ਕਰਦੀਆਂ ਨੇ। ਇੱਕ ਤਾਂ ਅਵੇਅਰਨੈਸ ਮੂਵਮੈਂਟ ਦੀ ਸ਼ਾਇਦ Punjab ਨੂੰ ਲੋੜ ਹੈ। ਅਸੀਂ ਕਹਿ ਦਿੰਦੇ ਹਾਂ, ਬਹੁਤ ਮਾਣ ਨਾਲ ਕਹਿੰਦੇ ਹਾਂ ਕਿ ਅਸੀਂ ਪੰਜਾਬੀ ਬਾਕੀ ਭਾਰਤ ਦੀਆਂ ਸਟੇਟਾਂ ਨਾਲੋਂ ਬੜੇ ਚੇਤਨ ਆ, ਪਰ ਮੈਨੂੰ ਲੱਗਦਾ ਹੈ ਕਿ ਅਸੀਂ ਪੋਲੀਟੀਕਲੀ ਜ਼ਿਆਦਾ ਚੇਤਨ ਆ, ਪਰ ਜਿਹੜੇ ਕੰਮ ਅਸੀਂ ਪੋਲੀਟਿਕਸ ਨੂੰ ਵਰਤ ਕੇ ਲੈਣੇ ਹੁੰਦੇ ਆ, ਉਹਦੇ ਵਿੱਚ ਅਸੀਂ ਫਲੌਪ ਆ ਲਗਭਗ। ਨਾ ਤੇ ਅਸੀਂ ਆਪਣੇ ਪਿੰਡਾਂ ਦੀ ਕੋਈ ਡਿਵੈਲਪਮੈਂਟ ਕਰ ਸਕੇ ਆ, ਨਾ ਕਰਵਾ ਸਕੇ ਆ। ਪੰਚਾਇਤਾਂ ਕੋਲ ਫੰਡ ਜਾਂਦਾ ਆ, ਜਿਹੜਾ ਤੰਤਰ ਆ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਉਹ ਪੈਸੇ ਵੰਡਣ ਵੰਡਾਉਣ ਵਾਲਾ ਤੰਤਰ ਆ, ਤੇ ਜੇ ਕਿਸੇ ਪਿੰਡ 'ਚ ਇੱਟਾਂ ਲੱਗਦੀਆਂ ਨੇ ਤੇ ਫਿਰ ਸਭ ਤੋਂ ਨਿਕੰਮਾ ਭੱਠਾ ਵੇਖਿਆ ਜਾਂਦਾ, ਜਿੱਥੋਂ ਪਿੱਲੀਆਂ ਇੱਟਾਂ ਮਿਲਦੀਆਂ ਨੇ ਤੇ ਅੱਵਲ ਇੱਟਾਂ ਦੇ ਪੈਸੇ ਰੇਟ ਜਿਹੜੇ ਬਿੱਲ ਬਣ ਜਾਂਦੇ ਨੇ। ਮਿੱਟੀ ਪੁੱਟ ਕੇ ਇੱਧਰੋਂ ਉੱਧਰ ਖੜੀ ਜਾਂਦੀ ਆ, ਜਿਹਦੀ ਕੋਈ ਮੈਜ਼ਰਮੈਂਟ ਹੀ ਨਹੀਂ ਹੁੰਦੀ। ਪੰਚਾਇਤ ਸਕੱਤਰ ਤੋਂ ਲੈ ਕੇ ਉੱਪਰ ਤੱਕ ਤਾਣਾ ਬਾਣਾ ਜਿਹੜਾ ਉਹ ਰਲਿਆ ਹੋਇਆ ਹੁੰਦਾ, ਤੇ ਨਾ ਹੀ ਪਿੰਡ ਦੇ ਲੋਕਾਂ ਨੂੰ ਇੰਨੀ ਅਵੇਅਰਨੈਸ ਹੁੰਦੀ ਆ ਕਿ ਸਾਡੇ ਪਿੰਡ ਨੂੰ ਫੰਡ ਕਿੰਨੇ ਮਿਲੇ। ਮੇਰੀ ਨਾਲੀ ਪੱਕੀ ਹੋ ਜਾਣੀ ਚਾਹੀਦੀ ਆ, ਤੇ ਅਸੀਂ 77 ਸਾਲਾਂ ਬਾਅਦ ਅਜੇ ਤੱਕ ਨਾਲੀਆਂ ਹੀ ਪੱਕੀਆਂ ਕਰਦੇ ਫਿਰਦੇ ਆ। ਨਾ ਸਾਡੇ ਕੋਲ ਲਾਇਬ੍ਰੇਰੀਆਂ ਨੇ, ਨਾ ਢੰਗ ਦੇ ਕਮਿਊਨਿਟੀ ਸੈਂਟਰ ਨੇ। ਜੇ ਕਿਤੇ ਬਣੇ ਵੀ ਆ ਤੇ ਸਾਡੀਆਂ ਬੇਵਕੂਫੀਆਂ ਕਰਕੇ ਉਜਾੜਾਂ 'ਚ ਅਸੀਂ ਬਣਾ ਲਏ ਤੇ ਉਹਦੇ ਬੂਹੇ ਬਾਰੀਆਂ ਪੁੱਟ ਕੇ ਲੋਕ ਲੈ ਗਏ, ਉਹਨਾਂ ਨੂੰ ਵਰਤੋਂ 'ਚ ਨਹੀਂ ਲਿਆ ਸਕੇ। ਪਿੰਡਾਂ ਦਾ ਹੈਲਥ ਸਿਸਟਮ ਢਾਂਚਾ ਤਹਿਸ ਨਹਿਸ ਹੋ ਚੁੱਕਾ ਆ। ਸਰਕਾਰੀ ਇਮਾਰਤਾਂ ਸਕੂਲਾਂ ਦੀਆਂ ਖੰਡਰ ਬਣ ਰਹੀਆਂ ਨੇ। ਸਾਡੇ ਪਿੰਡ ਦੇ ਲੋਕ, ਸਾਡੇ ਪਿੰਡਾਂ ਦੇ ਲੋਕ, ਇਕੱਲੇ ਸਾਡੇ ਪਿੰਡ ਦੇ ਨਹੀਂ, ਸਾਰੇ ਪਿੰਡਾਂ ਦੇ ਲੋਕ ਕਹਿਣ ਨੂੰ ਅਸੀਂ ਬੜੇ ਚੇਤਨ ਆ ਤੇ ਅਸੀਂ ਦੂਜਿਆਂ ਦੀਆਂ ਲੜਾਈਆਂ ਲੜਨ ਨੂੰ ਤਿਆਰ ਆ, ਲੰਗਰ ਲਾਈ ਜਾਂਦੇ ਆ, ਪਰ ਆਪਣੇ ਪਿੰਡ ਦੀ ਗੁਰਬਤ ਨੂੰ ਧੋਣ ਦਾ ਸਾਡੇ ਕੋਲ ਕੋਈ ਵਸੀਲਾ ਨਹੀਂ ਆ। ਜੇ ਆਪੋ ਆਪਣੇ ਪਿੰਡਾਂ 'ਚੋਂ ਆਪਾਂ ਨੇ ਇਹ ਹਨੇਰੇ ਦੂਰ ਕਰਨੇ ਤੇ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਬਹੁਤ ਸਾਰੀਆਂ ਸੰਸਥਾਵਾਂ ਨੇ, ਉਹਨਾਂ ਬਾਰੇ ਜਾਣਕਾਰੀ ਇਕੱਠੀ ਕਰੀਏ ਤੇ ਇਹਨਾਂ ਸੰਸਥਾਵਾਂ ਨੂੰ ਵੀ ਚਾਹੀਦਾ ਆ ਕਿ ਇੰਡੀਵਿਜੂਅਲੀ ਇਕੱਲੇ ਇਕੱਲੇ ਵਲੰਟੀਅਰ ਨੂੰ ਘੱਲ ਕੇ ਤੁਸੀਂ ਪਿੰਡਾਂ 'ਚ ਕੁਝ ਨਹੀਂ ਕਰ ਸਕਦੇ। ਸਾਡੇ ਤੇ ਧਰਮ ਦਾ ਪ੍ਰਚਾਰ ਨਹੀਂ ਹੁੰਦਾ। ਸ਼੍ਰੋਮਣੀ ਕਮੇਟੀ ਕਰੋੜਾਂ ਰੁਪਈਏ ਖਰਚਦੀ ਆ, ਬਹੁਤ ਸਾਰੇ ਮੁਲਾਜ਼ਮ ਰੱਖੇ ਹੋਏ ਧਰਮ ਪ੍ਰਚਾਰ ਕਮੇਟੀਆਂ ਦੇ, ਪਰ ਆਪਾਂ ਕਦੀ ਧਰਮ ਪ੍ਰਚਾਰ ਕਰਦੇ ਵੇਖੇ ਨਹੀਂ, ਸਿਵਾਏ ਡੇਰੇ ਦੇ ਸਾਧਾਂ ਤੋਂ ਜਿਹੜੇ ਅੰਮ੍ਰਿਤ ਛਕਾਉਂਦੇ ਆ। ਤੇ ਇਹੋ ਹਾਲ ਸਾਡੀ ਡਿਵੈਲਪਮੈਂਟ ਦਾ ਆ ਕਿ ਸਰਕਾਰੀ ਤੰਤਰ ਖਾਣ ਪੀਣ ਦੇ ਢੰਗ ਲੱਭੇ ਹੋਏ ਆ, ਕਰਦਾ ਕੋਈ ਕੁਛ ਨਹੀਂ, ਨਾ ਹੀ ਕੋਈ ਚੈੱਕ ਕਰਦਾ। ਜੇ ਕੋਈ ਪਿੰਡ ਚੋਂ ਖੜਾ ਹੋ ਕੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਤੇ ਉਹਨੂੰ ਜਿੱਦਾਂ ਕਹਿੰਦੇ ਬਾਊ ਸ਼ਦਾਈ ਹੋ ਗਿਆ, ਇਦਾਂ ਹੀ ਉਹਨੂੰ ਸ਼ਦਾਈ ਪਿੰਡਾਂ 'ਚ ਗਿਣਿਆ ਜਾਂਦਾ ਆ। ਸੋ ਆਪਾਂ ਨੂੰ ਆਪ ਉੱਠਣਾ ਪਊ ਲੋਕਾਂ ਨੂੰ, ਤੇ ਇਹਨਾਂ ਸੰਸਥਾਵਾਂ ਦੇ ਦਰ ਖੜਕਾਉਣੇ ਪੈਣਗੇ ਤੇ ਆਪ ਆਪਣੀ ਬੁੱਧੀ ਨੂੰ ਵਰਤ ਕੇ ਆਪੋ ਆਪਣੇ ਪਿੰਡਾਂ ਦਾ ਵਿਕਾਸ ਕਰਨ ਵਾਲੇ ਪਾਸੇ ਪੈਣਾ ਪਊਗਾ। ਤੇ ਮੰਤਰੀਆਂ ਦੇ, ਐਮਐਲਏ ਦੇ ਮਗਰ ਮਗਰ ਝੋਲੀ ਚੁੱਕ ਕੇ ਸਾਨੂੰ ਕੁਝ ਨਹੀਂ ਲੱਭਣਾ। ਆਪਣੇ ਪਿੰਡਾਂ ਦਾ ਵਿਕਾਸ ਕਰਨ ਦਾ ਆਪਣੀ ਆਪ ਹਿੰਮਤ ਕਰੀਏ ਤੇ ਸ਼ਾਇਦ ਕੋਈ ਰਾਹ ਕੱਢ ਸਕੀਏ। ਡਾਕਟਰ ਸਾਹਿਬ, ਤੁਸੀਂ ਕੋਈ ਕਲੋਜ਼ਿੰਗ ਰਿਮਾਰਕਸ ਦੇਣੇ ਹੋਣ?
ਮੈਂ ਤੇ ਸਿਰਫ ਇਹ ਕਹਿਣਾ ਵੀ ਜੇ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਤੇ ਇੱਕ ਗਰਾਊਂਡ ਤੇ ਜਿੰਮ ਹੋਵੇ ਤਾਂ ਅਸੀਂ ਪਿੰਡ ਦੀ 50% ਜਿਹੜੀ ਜਵਾਨੀ ਹੈ ਉਸ ਨੂੰ ਗਲਤ ਪਾਸੇ ਜਾਣ ਤੋਂ ਬਚਾ ਸਕਦੇ ਹਾਂ। ਜਿਵੇਂ ਨਸ਼ਿਆਂ ਦੇ ਵਿੱਚ ਉਹ ਜਿੱਲਣ 'ਚ ਫਸ ਰਹੀ ਆ, ਜਾਂ ਮਤਲਬ ਕਿ ਉਹਨਾਂ ਦਾ ਜਿਹੜਾ ਹੈ ਜ਼ਿੰਦਗੀ ਨਾਲੋਂ ਜਿਹੜਾ ਮੋਹ ਹੈ ਭੰਗ ਹੋ ਰਿਹਾ, ਉਹਨੂੰ ਬਚਾਇਆ ਜਾ ਸਕਦਾ।
ਬਿਲਕੁਲ, ਪਿੰਡਾਂ ਦੇ ਮੈਂ ਉਹੀ ਕਹਿ ਰਿਹਾ, ਕਮਿਊਨਿਟੀ ਸੈਂਟਰ, ਪੰਚਾਇਤ ਘਰ ਪਿੰਡਾਂ 'ਚ ਬਣੇ ਹੋਏ ਆ, ਬਹੁਤ ਕੁਝ ਪਟਵਾਰਖਾਨੇ ਬਣੇ ਹੋਏ ਆ, ਸਾਰੇ ਦੇ ਸਾਰੇ ਖੰਡਰਾਤ ਨੇ। ਤੇ ਡਾਕਟਰ ਸਾਹਿਬ ਤੇ ਕਹਿ ਰਹੇ ਆ ਕਿ ਇਹਨਾਂ ਚੀਜ਼ਾਂ ਨਾਲ ਪਿੰਡਾਂ ਦਾ ਵਿਕਾਸ ਹੋਊਗਾ ਤੇ ਨਸ਼ਿਆਂ ਤੋਂ ਬਚਿਆ ਜਾਊਗਾ। ਮੈਨੂੰ ਤੇ ਲੱਗਦਾ ਜਿੰਨੇ ਪਟਵਾਰਖਾਨੇ, ਸਰਕਾਰੀ ਡਿਸਪੈਂਸਰੀਆਂ ਢਹਿ ਢੇਰੀ ਹੋਈਆਂ, ਉਹ ਹੁਣ ਇਹਨਾਂ ਨਸ਼ੇੜੀਆਂ ਦੇ ਅੱਡੇ ਬਣੇ ਹੋਏ, ਜਿੱਥੇ ਬਹਿ ਕੇ ਉਹ ਰਾਤ ਬਰਾਤ ਨਸ਼ਾ ਕਰਦੇ ਆ। ਤੇ ਨਾ ਸਰਕਾਰੀ ਬਿਲਡਿੰਗ ਨੂੰ ਮੇਨਟੇਨ ਕਰਨ ਦਾ ਕੋਈ ਪ੍ਰਬੰਧ ਹੈ ਤੇ ਨਾ ਹੀ ਸਾਡੇ ਪਿੰਡਾਂ ਵਾਲਿਆਂ ਨੂੰ ਇਸ ਚੀਜ਼ ਦੀ ਸਮਝ ਆ ਕਿ ਸਰਕਾਰੀ ਬਿਲਡਿੰਗ ਜਿਹੜੀ ਆ, ਇਹ ਸਾਡੀ ਆਪਣੀ ਬਿਲਡਿੰਗ ਆ, ਨਾ ਕਿ ਸਰਕਾਰ ਦੀ। ਅਸੀਂ ਤੇ ਉੱਥੋਂ ਜੇ ਕੋਈ ਲੱਕੜ ਤਿੰਬੜ ਦੀ ਵੀ ਚੀਜ਼ ਮਿਲ ਜੇ ਤੇ ਚੁੱਕ ਕੇ ਆਪਣੇ ਘਰ ਲੈ ਜਾਂਦੇ ਆ। ਮੈਂ ਹਰੀਜਨ ਬਸਤੀਆਂ ਵੇਖੀਆਂ ਨੇ ਪਿੰਡਾਂ ਦੀਆਂ, ਜਿਨ੍ਹਾਂ ਨੂੰ ਉਧੇੜ ਉਧੇੜ ਕੇ ਲੋਕਾਂ ਨੇ ਆਪਣੇ ਪੈਹ ਪੱਕੇ ਕਰ ਲਏ ਤੇ ਉਹਨਾਂ ਦਾ ਕੋਈ ਵਾਲੀ ਵਾਰਸ ਨਹੀਂ ਬਣਿਆ। ਸੋ ਕੱਲੀ ਚੇਤਨਾ ਐਜੀਟੇਸ਼ਨ ਨਹੀਂ ਹੁੰਦੀ, ਚੇਤਨਾ ਦਾ ਬੜਾ ਕੁਝ ਹੋਰ ਵੀ ਉਹਦੇ ਵਿੱਚ ਸ਼ਾਮਲ ਹੁੰਦਾ। ਚੇਤਨਾ ਬਹੁਤ ਪੱਕੀ ਹੋਣੀ ਚਾਹੀਦੀ ਆ। ਕਿਹਨੂੰ ਐਮਐਲਏ ਬਣਾਉਣਾ, ਪਿੰਡ ਦਾ ਸਰਪੰਚ ਕਿਹਨੂੰ ਚੁਣਨਾ, ਉਹ ਵੀ ਧੜੇਬਾਜ਼ੀ ਕਰਕੇ। ਕੱਲੀ ਚੇਤਨਤਾ ਇਹ ਨਹੀਂ। ਡਾਕਟਰ ਸਾਹਿਬ ਵਰਗੇ ਬੰਦਿਆਂ ਦਾ ਅਸੀਂ ਫਾਇਦਾ ਉਠਾ ਸਕਦੇ ਹਾਂ। ਡਾਕਟਰ ਸਾਹਿਬ, ਨੰਬਰ ਬੋਲੋ ਆਪਣਾ ਤੇ ਇੱਕ ਵਾਰੀ ਇੱਥੇ ਅਸੀਂ ਕਰ ਵੀ ਦੇਵਾਂਗੇ, ਤੇ ਤੁਹਾਡੀ ਜਿਹੜੀਆਂ ਸੰਸਥਾਵਾਂ ਤੁਸੀਂ ਦੱਸੀਆਂ ਨੇ, ਉਹਨਾਂ ਦੇ ਵੈਬਸਾਈਟ ਤੇ ਈਮੇਲ ਐਡਰੈਸ ਜਿਹੜੇ ਆ, ਉਹ ਵੀ ਅਸੀਂ ਆਪਣੇ ਪ੍ਰੋਗਰਾਮ 'ਚ ਡਿਸਪਲੇ ਕਰ ਦਾਂਗੇ। ਉਹ ਮੈਨੂੰ ਤੁਸੀਂ ਸਾਰੇ ਲਿਖ ਕੇ ਦੇ ਦੇਣੇ। ਮੈਂ ਆਪਣੇ ਐਡੀਟਿੰਗ ਟੀਮ ਨੂੰ ਕਹੂੰਗਾ ਕਿ ਉਹ ਸਾਰੇ ਇੱਥੇ ਡਿਸਪਲੇ ਕਰਨ, ਜਿੱਥੋਂ ਤੱਕ ਸਾਡਾ ਪ੍ਰੋਗਰਾਮ ਜਾਵੇ, ਸ਼ਾਇਦ ਕੁਝ ਲੋਕ ਇਹਦੇ ਤੋਂ ਕੋਈ ਫਾਇਦਾ ਉਠਾ ਸਕਣ।
ਉਹ ਤੇ ਮੈਂ ਤੁਹਾਨੂੰ ਵੈਬਸਾਈਟ ਵਗੈਰਾ ਤੇ ਬਾਅਦ 'ਚ ਭੇਜ ਸਕਦਾ, ਪਰ ਮੇਰਾ 9417392254।
ਤੁਸੀਂ ਆਪਣਾ ਨੰਬਰ ਤੇ ਬੋਲ ਦਿਓ ਇੱਕ ਵਾਰੀ। Punjabi 'ਚ ਵੀ ਦੱਸ ਦਿਓ ਜੀ ਇੱਕ ਵਾਰੀ।
9417392254।
ਡਾਕਟਰ ਸਾਹਿਬ ਨਾਲ ਵੀ ਸੰਪਰਕ ਕਰ ਸਕਦੇ ਹੋ ਜੀ। ਅਸੀਂ ਇਹਨਾਂ ਸੰਸਥਾਵਾਂ ਦੇ ਜਿਹੜੀਆਂ ਇਹਨਾਂ ਦੱਸੀਆਂ ਨੇ, ਉਹਨਾਂ ਦੇ ਐਡਰੈਸ ਤੇ ਵੈਬਸਾਈਟ ਵਗੈਰਾ ਵੀ ਡਿਸਪਲੇ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸੇ ਇੱਕ, ਦੋ, ਚਾਰ ਪਿੰਡਾਂ ਨੂੰ ਇਹ ਤੋਂ ਲਾਭ ਹੋ ਸਕੇ ਤੇ ਅਸੀਂ ਆਪਣੇ ਪ੍ਰੋਗਰਾਮ ਦੀ ਕਾਮਯਾਬੀ ਸਮਝਾਂਗੇ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਤੁਸੀਂ ਬਹੁਤ ਸਾਰੇ ਸਾਨੂੰ ਵਧੀਆ ਵਿਚਾਰ ਦਿੱਤੇ ਆ ਤੇ ਪਿੰਡਾਂ ਲਈ ਕੰਮ ਕਰਦੇ ਹੋ, ਉਸ ਭਾਈਚਾਰੇ ਲਈ ਜਿੱਥੇ ਬਹੁਤ ਲੋੜ ਆ, ਤੇ ਤੁਹਾਡੇ ਵਰਗੇ ਬੰਦਿਆਂ ਦੀ ਵੀ ਸਾਨੂੰ ਬਹੁਤ ਲੋੜ ਆ ਕਿ ਜਿਹੜੇ ਲੋਕਾਂ ਨੂੰ ਜਾ ਕੇ ਜਾਗਰੂਕ ਕਰਦੇ ਆ, ਉਹਨਾਂ ਨੂੰ ਮੋਟੀਵੇਟ ਕਰਦੇ ਆ ਤੇ ਆਪਣੇ ਪਿੰਡਾਂ ਪ੍ਰਤੀ ਉਹਨਾਂ ਦਾ ਪਿਆਰ ਜਗਾਉਂਦੇ ਆ। ਬਹੁਤ ਤੁਹਾਡਾ ਸ਼ੁਕਰੀਆ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹਰਜੀਤ ਸਿੰਘ ਜੀ, ਤੁਸੀਂ ਮੈਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕਰਨ ਦਾ ਮੌਕਾ ਦਿੱਤਾ ਤੁਹਾਡੇ ਚੈਨਲ ਰਾਹੀਂ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
Thank you.